ਜਿਵੇਂ Congress ਪਾਰਟੀ ਦਾ ਕਹਿੰਦੇ ਸੁਭਾਅ ਏ, ਜੋ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਉਂਦੇ ਨੇ, ਕਹਿੰਦੇ ਆਪਸੀ ਕਾਟੋ ਕਲੇਸ਼, ਮੈਂ ਵੈਸੇ ਸ਼ਬਦ ਵਰਤ ਰਿਹਾ, ਤੁਹਾਡਾ ਜੱਗ ਜ਼ਾਹਰ ਜ਼ਰੂਰ ਹੁੰਦਾ।
Congress ਦੇ ਵਿੱਚ ਜਿਹੜੀ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਹਾਰਨ ਦਾ ਕਾਰਨ ਕਿਤੇ ਨਾ ਕਿਤੇ ਆਪਸੀ ਰਾਮ ਰੌਲੇ ਰਹੇ।
ਤੁਸੀਂ ਡਾਕਟਰ ਨਵਜੋਤ ਕੌਰ ਸਿੱਧੂ ਦਾ ਬਿਆਨ ਸੁਣਿਆ?
ਇਹ ਬਿਆਨਾਂ ਕਰਕੇ ਹੀ ਸਾਡਾ ਦੋ ਹਜ਼ਾਰ ਬਾਈ ਦੇ ਵਿੱਚ ਨੁਕਸਾਨ ਹੋਇਆ। ਮੈਂ ਉੱਥੇ ਖੜੇ ਹੋ ਕੇ ਵੀ ਉਹਨਾਂ ਤੋਂ ਸਾਰਿਆਂ ਦੇ ਵਿੱਚ ਇਹ ਸਵਾਲ ਪੁੱਛਿਆ ਸੀ ਵੀ ਤੁਸੀਂ ਦੱਸੋ ਕੌਣ ਬੰਦਾ ਕਰਪਟ ਆ, ਤੁਸੀਂ ਵਾਰ-ਵਾਰ ਕਰਪਸ਼ਨ ਦੀ ਗੱਲ ਕਰਦੇ ਹੋ, ਫਲਾਣੇ ਬੰਦੇ ਐਵੇਂ ਆ।
ਹਾਂ, ਤੁਹਾਡਾ ਰੌਲਾ ਹੋ ਗਿਆ ਸੀ। ਮੈਂ ਅੱਜ
ਤੁਸੀਂ ਇੱਕ ਮੈਂ ਮੈਂ ਉਦੋਂ ਵੀ ਉਹਨਾਂ ਨੂੰ ਕਿਹਾ ਸੀ ਨਾਮ ਲਓ।
ਪਰ ਤੁਸੀਂ ਕਿਹਾ ਕਿ ਅਸੀਂ ਇਹ ਦਰਦ ਇਹ ਦਰਦ ਨੂੰ Congress ਹੰਢਾ ਕਿਉਂ ਰਹੀ ਹੈ? ਦੋ ਹਜ਼ਾਰ ਬਾਈ ਦੇ ਵਿੱਚ ਤੁਹਾਡੇ ਮੁੱਖ ਮੰਤਰੀ ਚਰਨਜੀਤ ਚੰਨੀ ਐਲਾਨ ਕਰਦੇ ਸੀ।
ਚਰਨਜੀਤ ਚੰਨੀ ਤੋਂ ਨਵਜੋਤ ਸਿੱਧੂ ਨੂੰ ਤਕਲੀਫ ਕੀ ਸੀ? ਪਹਿਲੋਂ ਚਰਨਜੀਤ ਚੰਨੀ ਨੇ ਜੱਫੀਆਂ ਪਾਈਆਂ, ਨਵਜੋਤ ਸਿੱਧੂ ਨੇ ਪਾਈਆਂ, ਪੂਰਾ ਵੱਡਾ ਅੰਮ੍ਰਿਤਸਰ ਤੱਕ ਇਕੱਠੇ ਗਏ, ਲੇਕਿਨ ਅੰਦਰ ਕਿਤੇ ਨਾ ਕਿਤੇ ਟੀਸ ਸੀ ਵੀ ਮੁੱਖ ਮੰਤਰੀ ਮੈਂ ਬਣਨਾ ਸੀ, ਕਿਉਂਕਿ ਸਾਨੂੰ ਤਾਂ ਅੰਦਰ ਉੱਥੇ ਬੈਠੇ ਸਾਰੀ ਕਹਾਣੀ ਸਮਝ ਆ ਰਹੀ ਸੀ। ਜਦੋਂ ਉਹ ਗੱਲ ਕਰਦੇ ਆ ਬਾਰ-ਬਾਰ ਵੀ ਮੈਨੂੰ ਮੈਂ ਰਾਜੇ ਵੜਿੰਗ ਨੂੰ ਪ੍ਰਧਾਨ ਨਹੀਂ ਮੰਨਦੀ, ਉਹ ਰਾਜੇ ਵੜਿੰਗ ਖੁਦ ਧੱਕੇ ਨਾਲ ਥੋੜਾ ਪ੍ਰਧਾਨਗੀ ਦੀ ਕੁਰਸੀ ਤੇ ਬਹਿ ਗਿਆ। ਅਗਲਾ ਕੋਈ ਅਗਲਾ ਪ੍ਰਧਾਨ ਆਊਗਾ, ਉਹ ਆਪਣੇ ਆਪ ਥੋੜਾ ਕੁਰਸੀ ਤੇ ਬਹਿ ਜਾਊਗਾ, ਫੈਸਲਾ ਤਾਂ ਹਾਈ ਕਮਾਂਡ ਨੇ ਕਰਨਾ। ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਇਲੈਕਸ਼ਨ ਦੇ ਵਿੱਚ ਨਹੀਂ ਵੋਟਾਂ ਪਈਆਂ ਉਹਨਾਂ ਦੇ ਮੂੰਹ ਨੂੰ। ਅੱਜ ਉਹੀ ਪੰਜਾਬ ਅੱਜ ਚਰਨਜੀਤ ਚੰਨੀ ਦੇ ਮਗਰ ਡਟ ਕੇ ਖੜ ਗਿਆ। ਅੱਜ ਉਹੀ ਚਰਨਜੀਤ ਚੰਨੀ ਆ ਜਿਹਦੇ ਮਗਰ Congress ਡਟ ਕੇ ਖੜ ਗਈ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਆ ਗਗਨ ਸ਼ੁਕਲਾ। ਜਦੋਂ ਲੋਕ ਸਭਾ ਇਲੈਕਸ਼ਨ ਹੋਇਆ ਸੀ ਤਾਂ ਪੰਜਾਬ ਦੇ ਵਿੱਚੋਂ Congress ਪਾਰਟੀ ਦੇ ਲਈ ਠੰਡੀ ਹਵਾ ਦਾ ਬੁੱਲਾ ਆਇਆ ਸੀ। ਸੱਤ ਸੀਟਾਂ ਜਿਹੜੀਆਂ ਨੇ ਲੋਕ ਸਭਾ ਦੀਆਂ Congress ਦੇ ਵਿੱਚ ਜਿੱਤੀਆਂ ਗਈਆਂ ਸੀ, ਤਾਂ ਉਸ ਨੂੰ ਲੈ ਕੇ ਦੋ ਹਜ਼ਾਰ ਸਤਾਈ ਦਾ ਮੁੱਢ ਬੰਨਿਆ ਗਿਆ ਸੀ ਕਿ Congress ਪਾਰਟੀ ਪੰਜਾਬ ਦੇ ਵਿੱਚ ਸੱਤਾ 'ਚ ਵਾਪਸੀ ਕਰ ਸਕਦੀ ਹੈ। ਪਰ ਜਿਵੇਂ ਜਿਵੇਂ ਦੋ ਹਜ਼ਾਰ ਸਤਾਈ ਆਉਂਦਾ ਜਾ ਰਿਹਾ, ਉਵੇਂ ਉਵੇਂ Congress ਆਪਣੇ ਸੁਭਾਅ ਦੇ ਅਨੁਸਾਰ ਵਖਰੇਵੇਂ ਸਾਹਮਣੇ ਆਉਂਦੇ ਜਾ ਰਹੇ ਨੇ। ਮੇਰੇ ਨਾਲ ਯੂਥ Congress ਦੇ ਸਾਬਕਾ ਪ੍ਰਧਾਨ ਤੇ ਸੀਨੀਅਰ ਆਗੂ ਨੇ Brinder Singh Dhillon, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਢਿੱਲੋਂ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਗਗਨ ਜੀ।
ਸੁਭਾਅ ਜਿਵੇਂ Congress ਪਾਰਟੀ ਦਾ ਕਹਿੰਦੇ ਸੁਭਾਅ ਏ, ਜੋ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਉਂਦੇ ਨੇ, ਕਹਿੰਦੇ ਆਪਸੀ ਕਾਟੋ ਕਲੇਸ਼, ਮੈਂ ਵੈਸੇ ਸ਼ਬਦ ਵਰਤ ਰਿਹਾ, ਤੁਹਾਡਾ ਜੱਗ ਜ਼ਾਹਰ ਜ਼ਰੂਰ ਹੁੰਦਾ।
ਦੇਖੋ, ਹਾਂ, ਇਹ ਤਾਂ ਜੱਗ ਜ਼ਾਹਿਰ ਗੱਲ ਆ ਵੀ Congress ਦੇ ਵਿੱਚ ਜਿਹੜੀ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਹਾਰਨ ਦਾ ਕਾਰਨ ਕਿਤੇ ਨਾ ਕਿਤੇ ਆਪਸੀ ਰਾਮ ਰੌਲੇ ਰਹੇ, ਕਿਉਂਕਿ ਸਤਾਰਾਂ ਦੇ ਵਿੱਚ ਬੜਾ ਯੂਨਾਈਟਿਡ ਹੋ ਕੇ ਲੜੇ ਸੀ ਔਰ ਉਹਦਾ ਨਤੀਜਾ ਇਹ ਸੀ ਵੀ ਸਾਡੀ ਸਰਕਾਰ ਬਣੀ। ਸੋ ਜਿਹੜੇ ਲੋਕ ਕਾਟੋ ਕਲੇਸ਼ ਵਾਸਤੇ ਜ਼ਿੰਮੇਦਾਰ ਆ ਜਾਂ ਜਿਹੜੇ ਉਹ ਲੀਡਰ ਜਿਹੜੇ ਇਹਦੇ ਵਾਸਤੇ ਜਿਨ੍ਹਾਂ ਤੇ ਜ਼ਿੰਮੇਵਾਰੀਆਂ ਦਿੱਤੀਆਂ, ਮੇਰੇ ਹਿਸਾਬ ਨਾਲ ਉਹ ਸਵਾਲ ਤੁਹਾਨੂੰ ਉਹਨਾਂ ਲੋਕਾਂ ਤੋਂ ਪੁੱਛਣੇ ਚਾਹੁੰਦੇ ਆ, ਕਿਉਂਕਿ ਥੱਲੜਾ ਬੰਦਾ ਤਾਂ ਤੁਹਾਡਾ ਲੀਡਰ ਜਿਹੜਾ ਵਾ, ਜਿਹੜਾ ਗਰਾਸ ਰੂਟ ਲੈਵਲ ਤੇ ਆ, ਉਹ ਵੀ ਇਹੋ ਹੀ ਕਹਿ ਰਿਹਾ ਵੀ ਇਹ ਲੜਾਈ ਜਿਹੜੀ ਆ ਇਹ ਬੰਦ ਹੋਣੀ ਚਾਹੀਦੀ ਆ ਔਰ ਪੰਜਾਬ ਦੇ ਮੁੱਦੇ, ਪੰਜਾਬ ਦੀ ਆਪੋਜੀਸ਼ਨ ਦੇ ਰੂਪ ਦੇ ਵਿੱਚ Congress ਪਾਰਟੀ ਨੂੰ ਸਰਕਾਰ ਨਾਲ ਆਡਾ ਲਾਉਣਾ ਚਾਹੀਦਾ, ਨਾ ਕਿ ਆਪਸ ਵਿੱਚ।
ਤੁਸੀਂ ਡਾਕਟਰ ਨਵਜੋਤ ਕੌਰ ਸਿੱਧੂ ਦਾ ਬਿਆਨ ਸੁਣਿਆ? ਇੱਕ ਤਾਂ ਹੁੰਦਾ ਬਿਆਨ, ਬਿਆਨ ਇੱਕ ਤੇ ਇੱਕ ਆਏ ਨੇ, ਮੈਂ ਸਿਲਸਿਲੇਵਾਰ ਤਰੀਕੇ ਨਾਲ ਇੱਕ ਇੱਕ ਸੁਣਾ ਦਿੰਦਾ। ਪਹਿਲਾਂ ਜਦੋਂ ਚੰਡੀਗੜ੍ਹ ਪਹੁੰਚੇ ਤਾਂ ਕਹਿੰਦੇ ਸਾਡੇ ਕੋਲ ਪੰਜ ਸੌ ਕਰੋੜ ਰੁਪਇਆ ਨਹੀਂ ਹੈਗਾ ਕਿ ਅਸੀਂ ਮੁੱਖ ਮੰਤਰੀ ਦੇ ਕੇ ਮੁੱਖ ਮੰਤਰੀ ਬਣੀਏ। ਉਸ ਤੋਂ ਬਾਅਦ ਤਾਂ ਕਹਿੰਦੇ ਨੇਤਾ ਵਿਰੋਧੀ ਧਿਰ ਪ੍ਰਤਾਪ ਬਾਜਵਾ ਸੰਵਿਧਾਨਿਕ ਪਦ ਤੇ ਬੈਠੇ ਨੇ, ਪੰਜਾਬ Congress Congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਪੀਪੀਸੀ ਨੂੰ ਲੀਡ ਕਰ ਰਹੇ ਨੇ, ਕਹਿੰਦੇ ਪੰਜ ਪੰਜ ਕਰੋੜ ਰੁਪਏ ਦੇ ਕੇ ਕਰਨ ਬੁਰਜ ਨੂੰ ਟਿਕਟ ਦਿੱਤੀ ਆ। ਤਾਂ ਹੁਣ ਤੁਸੀਂ ਐਂ ਦੱਸੋ ਵੀ ਇੰਨੇ ਸੰਗੀਨ ਇਲਜ਼ਾਮ ਤੁਹਾਡੇ ਸਾਬਕਾ ਪ੍ਰਧਾਨ ਦੀ ਪਤਨੀ Congress ਪਾਰਟੀ ਤੇ ਲਗਾ ਰਹੀ ਹੈ।
ਦੇਖੋ, ਜਿਹੜੇ ਬੈਕਗ੍ਰਾਉਂਡ ਤੋਂ ਆਉਂਦੇ ਆ ਨਾ, ਉਹ ਸਿੱਧਾ ਸਿਆਸਤ ਦੇ ਵਿੱਚ ਟੌਪ ਤੇ ਹੀ ਆਏ ਆ। ਥੱਲੜੇ ਗਰਾਸ ਰੂਟ ਲੈਵਲ ਤੋਂ ਜਾਂ ਥੱਲੜੇ ਇੱਕ ਮਤਲਬ ਪੋਲੀਟੀਕਲ ਜਿਹੜੀ ਇੱਕ ਸਕੂਲਿੰਗ ਹੁੰਦੀ ਆ ਨਾ, ਉਹਦੇ ਵਿੱਚ ਉਹਨਾਂ ਦੀ ਜ਼ਿਆਦਾ ਕੋਈ ਮਤਲਬ ਐਕਸਪਰਟਾਈਜ਼ ਨਹੀਂ ਹੈਗੀ ਬਿਆਨ ਦੇਣਾ। ਔਰ ਸਿੱਧੂ ਸਾਹਿਬ ਵੀ ਅਗਰ ਤੁਸੀਂ ਇਹ ਗੱਲ ਕਹੋ, ਭਾਵੇਂ ਉਹ ਵੀ ਸੀ, ਉਹ ਵੀ ਬਿਆਨਾਂ ਦੇ ਕਰਕੇ ਜਾਣੇ ਜਾਂਦੇ ਸੀਗੇ। ਸਿੱਧੂ ਸਾਹਿਬ ਨੂੰ ਇਸ ਕਰਕੇ ਤਾਂ ਕੋਈ ਜਾਣਦਾ ਨਹੀਂ ਸੀ ਵੀ ਵਰਕਰਾਂ ਦੇ ਵਿੱਚ ਬਹੁਤ ਮਿਲਦੇ ਗਿਲਦੇ ਆ ਜਾਂ ਸਿੱਧੂ ਸਾਹਿਬ ਨੇ ਬਹੁਤ ਵੱਡੇ ਮੋਰਚੇ ਲਾਏ ਆ। ਸਿੱਧੂ ਸਾਹਿਬ ਦੇ ਬਿਆਨ ਹੁੰਦੇ ਸੀ ਔਰ ਸਿੱਧੂ ਸਾਹਿਬ ਦੀ ਰਾਜਨੀਤੀ ਉਹਦੇ ਤੇ ਆਧਾਰਿਤ ਸੀਗੀ। ਇਹ ਬਿਆਨਾਂ ਕਰਕੇ ਹੀ ਸਾਡਾ ਦੋ ਹਜ਼ਾਰ ਬਾਈ ਦੇ ਵਿੱਚ ਨੁਕਸਾਨ ਹੋਇਆ। ਔਰ ਮੈਂ ਇਹ ਕਹਿੰਦਾ ਵੀ ਉਸ ਤੋਂ ਪਹਿਲਾਂ ਪਾਰਟੀ ਨੇ ਇਹਨਾਂ ਨੂੰ ਜਿੱਥੇ ਮਿਨਿਸਟਰ ਬਣਾਇਆ, ਪੰਜਾਬ ਦਾ ਪ੍ਰਧਾਨ ਬਣਾਇਆ, ਐਮਐਲਏ ਦੀ ਟਿਕਟਾਂ ਦਿੱਤੀਆਂ ਜਾਂ ਮੈਡਮ ਸਿੱਧੂ ਨੂੰ ਵੀ ਚੇਅਰਮੈਨੀ ਦਿੱਤੀ ਸੀ। ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੇ ਕੋਈ ਰੁਪਈਆ ਦਿੱਤਾ ਹੋਊਗਾ। ਅਗਰ ਇਹਨਾਂ ਨੇ ਉਹ ਅਹੁਦਿਆਂ ਵਾਸਤੇ ਰੁਪਈਏ ਨਹੀਂ ਦਿੱਤੇ ਤੇ ਫਿਰ ਬਾਕੀ ਬੰਦਿਆਂ ਨੇ ਉਹ ਅਹੁਦੇ ਕਿਉਂ ਦਿੱਤੇ? ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਮੈਂ ਜਦੋਂ ਸਿੱਧੂ ਸਾਹਿਬ ਨਾਲ ਇੱਕ ਵਾਰ ਸਾਡਾ ਧਰਨਾ ਹੋਇਆ ਸੀ ਪੰਜਾਬ Congress ਦੇ ਦਫ਼ਤਰ ਦੇ ਬਾਹਰ, ਤੇ ਮੈਂ ਉੱਥੇ ਖੜੇ ਹੋ ਕੇ ਵੀ ਉਹਨਾਂ ਤੋਂ ਸਾਰਿਆਂ ਦੇ ਵਿੱਚ ਇਹ ਸਵਾਲ ਪੁੱਛਿਆ ਸੀ ਵੀ ਤੁਸੀਂ ਦੱਸੋ ਕੌਣ ਬੰਦਾ ਕਰਪਟ ਆ, ਤੁਸੀਂ ਬਾਰ-ਬਾਰ ਕਰਪਸ਼ਨ ਦੀ ਗੱਲ ਕਰਦੇ ਹੋ, ਫਲਾਣੇ ਬੰਦੇ ਐਵੇਂ ਆ।
ਹਾਂ, ਤੁਹਾਡਾ ਰੌਲਾ ਹੋ ਗਿਆ ਸੀ, ਮੈਂ ਹਾਜ਼ਰ
ਤੁਸੀਂ ਇੱਕ ਵਾਰ ਮੈਂ ਮੈਂ ਉਦੋਂ ਵੀ ਉਹਨਾਂ ਨੂੰ ਕਿਹਾ ਸੀ ਨਾਮ ਲਓ। ਸੋ ਅੱਜ ਜਿਹੜੇ ਉਹ ਜਿਸ ਤਰੀਕੇ ਦੇ ਨਾਲ ਉਹ ਸਾਰੀ ਪਾਰਟੀ ਨੂੰ ਦਾਗੀ ਕਰ ਦਿੰਦੇ ਆ, ਅੱਜ ਜਿਹੜੇ ਤਰੀਕੇ ਦੇ ਨਾਲ ਉਹ ਬਾਰ-ਬਾਰ ਹਰ ਜਿਹੜਾ ਕੋਈ ਆਮ ਵਰਕਰ ਆ, ਜਿਹੜਾ ਕਿਸੇ ਦਾ ਸੰਘਰਸ਼ ਦਾ ਰਸਤਾ ਵੀ ਰਿਹਾ, ਜਿਹਦੇ ਕੋਈ ਇਹ ਇਹ ਪੋਲੀਟੀਕਲ ਕਰੀਅਰ ਦੇ ਵਿੱਚ ਬਹੁਤ ਲੰਮਾ ਸਮਾਂ ਉਹ ਸੰਘਰਸ਼ ਕਰਕੇ ਅੱਜ ਇਹ ਪੋਜੀਸ਼ਨਾਂ ਤੇ ਪਹੁੰਚੇ ਆ, ਉਹਨਾਂ ਉਹਨਾਂ ਨੂੰ ਵੀ ਇੱਕ ਤਰ੍ਹਾਂ ਤੋਂ ਸ਼ੱਕ ਦੇ ਕਟਘਰੇ 'ਚ ਖੜਾ ਕਰ ਦਿੰਦੇ ਆ। ਇਹ ਇੱਕ ਮਤਲਬ ਉਹੀ ਪੋਲੀਟੀਕਲ ਆਦਮੀ ਬਿਆਨ ਦੇ ਸਕਦਾ ਜਿਹਦੀ ਸਕੂਲਿੰਗ ਜਾਂ ਕਹਿ ਲਓ ਜਾਂ ਪੋਲੀਟੀਕਲ ਇਮੈਚੁਰਿਟੀ ਆ। ਔਰ ਇਸ ਬਿਆਨ ਦੇ ਨਾ ਤਾਂ ਕਦੀ ਇਹ ਪ੍ਰੂਵ ਹੋਣਾ, ਨਾ ਇਹਦੇ ਕਦੀ ਤੱਥ ਆਣੇ ਆ, ਸਿਰਫ ਇੱਕ ਥਰਥੱਲੀ ਮਚਾਉਣ ਨੂੰ ਔਰ ਇੱਕ ਮਤਲਬ ਇਹ ਕਹਿ ਸਕਦੇ ਹਾਂ ਵੀ ਸਿਰਫ ਇੱਕ ਸਨਸਨੀਖੇਜ਼ ਪੈਦਾ ਕਰਨ ਨੂੰ ਇਹ ਬਿਆਨ ਦਿੱਤੇ ਗਏ ਆ। ਇਹਨਾਂ ਦੇ ਵਿੱਚ ਕਿੰਨੀ ਕੁ ਡੂੰਘਾਈ 'ਚ ਸੱਚਾਈ ਆ ਜਾਂ ਕੀ ਇਹਦਾ ਸੱਚ ਆ, ਉਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੋਕ ਹੀ ਜਵਾਬ ਦੇਣਗੇ, ਸਾਨੂੰ ਇਹਦੀ ਜਵਾਬ ਦੇਣ ਦੀ ਲੋੜ ਨਹੀਂ।
ਤੁਸੀਂ ਪੂਰੀ ਪਾਰਟੀ ਦਾ ਜ਼ਿਕਰ ਕਰਤਾ, ਉਸ 'ਚ ਤੁਸੀਂ ਵੀ ਹੁੰਦੇ ਹੋ। ਤੁਹਾਡੀ ਰਾਜਨੀਤਿਕ ਸਫ਼ਰ ਦੀ ਸ਼ੁਰੂਆਤ ਪੰਜਾਬ ਯੂਨੀਵਰਸਿਟੀ ਤੋਂ ਹੁੰਦੀ ਆ, ਉਸ ਤੋਂ ਬਾਅਦ ਪੰਜਾਬ ਯੂਥ Congress ਦੇ ਪ੍ਰਧਾਨ ਬਣਦੇ ਹੋ, ਦੋ ਵਾਰ ਰੋਪੜ ਤੋਂ ਇਲੈਕਸ਼ਨ ਲੜ ਲਈ। ਕੀ ਬਰਿੰਦਰ ਢਿੱਲੋਂ ਪੈਸੇ ਦੇ ਕੇ ਬਣੇ ਨੇ?
ਮੈਂ ਤੁਹਾਨੂੰ ਤਾਂ ਹੀ ਕਿਹਾ ਵੀ ਜਿਹੜੇ ਬੰਦੇ ਰਾਜਨੀਤਿਕ ਸਫ਼ਰ ਜਿਨ੍ਹਾਂ ਦਾ ਰਿਹਾ ਵਾ ਨਾ, ਉਹ ਹਰ ਬੰਦਾ ਆਪਣੇ ਆਪ ਨੂੰ ਇਸ ਸਮੇਂ ਠੱਗਿਆ ਮਹਿਸੂਸ ਕਰਦਾ, ਕਿਉਂਕਿ ਮੈਡਮ ਉਹਨਾਂ ਦੀ, ਸਿੱਧੂ ਸਾਹਿਬ ਦੀ ਐਂਟਰੀ ਇੱਕ ਸਟਾਰ ਸੀਗੇ, ਬੜੇ ਵੱਡਾ ਕ੍ਰਿਕਟਿੰਗ ਕਰੀਅਰ ਸੀ, ਸਾਰੇ ਇਹਨਾਂ ਨੂੰ ਬਹੁਤ ਪਸੰਦ ਕਰਦੇ ਸੀ। ਪੋਲਿਟਿਕਸ ਦੇ ਵਿੱਚ ਅਕਸਰ ਅੱਧੇ ਲੀਡਰਾਂ ਦੇ ਲੋਕਾਂ ਨੂੰ ਨਾਮ ਨਹੀਂ ਪਤਾ ਹੁੰਦੇ, ਲੇਕਿਨ ਕਈ ਬੰਦੇ ਆਪਣੀ ਹੌਲੀ ਹੌਲੀ ਜਗ੍ਹਾ ਬਣਾਉਂਦੇ ਆ ਥੱਲੋਂ ਉੱਠ ਕੇ, ਜਿਨ੍ਹਾਂ ਨੂੰ ਆਮ ਘਰਾਂ ਦੇ ਖਾਸ ਕਰਕੇ ਜਿਹੜੇ ਨੌਜਵਾਨ ਹੁੰਦੇ ਆ ਨਾ, ਅਸੀਂ ਕੋਈ ਉੱਪਰੋਂ ਅਸਮਾਨੋਂ ਨਹੀਂ ਉਤਰੇ, ਸਾਡੇ ਕੋਈ ਸਟਾਰਡਮ ਨਹੀਂ ਹੈਗਾ, ਸਾਡੇ ਕੋਲ ਸਾਡੇ ਕੋਲ ਕੋਈ ਪੋਲੀਟੀਕਲ ਗੋਡਫਾਦਰਸ ਨਹੀਂ ਆ, ਕੋਈ ਬੈਕਅਪ ਨਹੀਂ ਆ। ਅਸੀਂ ਯੂਨੀਵਰਸਿਟੀਆਂ ਕਾਲਜਾਂ ਤੋਂ ਆਪਣਾ ਸੰਘਰਸ਼ ਸ਼ੁਰੂ ਕੀਤਾ, ਪਤਾ ਨਹੀਂ ਕਿੰਨੇ ਅਣਗਿਣਤ ਧਰਨੇ ਲਾਤੇ, ਕਿੰਨੇ ਮੁੱਦਿਆਂ ਦੇ ਉੱਤੇ ਬੋਲ ਗਏ, ਕਿੰਨੀ ਵਾਰ ਪਾਰਟੀ ਚੋਂ ਸਸਪੈਂਡ ਵੀ ਹੋ ਚੁੱਕੇ ਆ, ਪਾਰਟੀ ਦੇ ਨਾਲ ਮਤਲਬ ਵਿੱਚ ਮਤਲਬ ਖਮਿਆਜੇ ਵੀ ਭੁਗਤ ਚੁੱਕੇ ਆ। ਇਸ ਕਰਕੇ ਦੁੱਖ ਲੱਗਦਾ ਵੀ ਜਿਹੜੇ ਲੋਕ ਡਿਫਰੈਂਟ ਫੀਲਡਸ ਚੋਂ ਆਉਂਦੇ ਆ, ਉਹਨਾਂ ਦਾ ਇੱਕ ਔਰਾ ਹੁੰਦਾ ਜ਼ਰੂਰ, ਭਾਵੇਂ ਉਹ ਸਿੰਗਿੰਗ ਸਿੰਗਰ ਹੋਣ, ਫਿਲਮ ਸਟਾਰ ਹੋਣ, ਕ੍ਰਿਕਟਰ ਹੋਣ, ਉਹ ਆ ਕੇ ਜਦੋਂ ਕੋਈ ਬਿਆਨਬਾਜ਼ੀ ਕਰਦੇ ਆ, ਕਿਉਂਕਿ ਉਹਨਾਂ ਦੀ ਪੋਲੀਟੀਕਲ ਰਿਕਾਲ ਵੈਲਿਊ ਬਹੁਤ ਜ਼ਿਆਦਾ ਹੁੰਦੀ ਆ। ਅੱਜ ਨਵਜੋਤ ਸਿੱਧੂ ਨੂੰ ਪੰਜਾਬ ਦੇ ਵਿੱਚ ਸਿਆਸਤਦਾਨ ਤੇ ਤੌਰ ਤੇ ਘੱਟ, ਕ੍ਰਿਕਟਰ, ਕਮੈਂਟੇਟਰ, ਟੀਵੀ ਐਕਟਰ ਦੇ ਰੂਪ ਦੇ ਵਿੱਚ ਜ਼ਿਆਦਾ ਲੋਕ ਜਾਣਦੇ ਪਛਾਣਦੇ ਆ। ਲੇਕਿਨ ਜਦੋਂ ਸਿਆਸਤ ਸਿਆਸਤ ਨਾਲ ਜੁੜਿਆ ਬਿਆਨ ਦਿੰਦੇ ਆ, ਕਿਉਂਕਿ ਉਹਨਾਂ ਦੀ ਗੱਲ ਜ਼ਿਆਦਾ ਲੋਕਾਂ ਤੱਕ ਪਹੁੰਚਦੀ ਆ, ਉਹਦੇ ਕਰਕੇ ਆਮ ਘਰਾਂ ਦੇ ਜਿਹੜੇ ਮੁੰਡੇ ਉੱਠੇ ਹੁੰਦੇ ਆ ਨਾ, ਜਾਂ ਜਿਹੜਾ ਆਮ ਕਾਂਗਰਸੀ ਵਰਕਰ ਆ, ਉਹ ਬਹੁਤ ਦੁਖੀ ਹੁੰਦਾ, ਬਹੁਤ ਉਹ ਮਹਿਸੂਸ ਕਰਦਾ ਵਾ ਵੀ ਯਾਰ ਵੀ ਇਹਨਾਂ ਦਾ ਜਾਣਾ ਕੱਖ ਨਹੀਂ, ਸਾਡਾ ਰਹਿਣਾ ਕੁਛ ਨਹੀਂ।
ਪਰ ਤੁਸੀਂ ਕਿਹਾ ਕਿ ਅਸੀਂ ਇਹ ਦਰਦ ਇਹ ਦਰਦ ਨੂੰ Congress ਹੰਢਾ ਕਿਉਂ ਰਹੀ ਹੈ? ਦੋ ਹਜ਼ਾਰ ਬਾਈ ਦੇ ਵਿੱਚ ਤੁਹਾਡੇ ਮੁੱਖ ਮੰਤਰੀ ਚਰਨਜੀਤ ਚੰਨੀ ਐਲਾਨ ਕਰਦੇ ਸੀ, ਨਵਜੋਤ ਸਿੰਘ ਸਿੱਧੂ ਉਸ ਨੂੰ ਡਿਨਾਈ ਕਰ ਦਿੰਦੇ ਸੀ। ਬਾਈ ਤੋਂ ਸਤਾਈ ਆ ਗਿਆ, ਨਵਜੋਤ ਸਿੰਘ ਸਿੱਧੂ, ਡਾਕਟਰ ਨਵਜੋਤ ਕੌਰ ਸਿੱਧੂ ਉੱਥੇ ਦੇ ਉੱਥੇ ਨੇ। ਦੋ ਹਜ਼ਾਰ ਸਤਾਈ ਆਉਣ ਤੋਂ ਪਹਿਲਾਂ ਹੁਣ ਫੇਰ ਉਹ ਦਰਦ ਦੀ ਤੁਹਾਨੂੰ ਅਹਿਸਾਸ ਹੋਣ ਲੱਗ ਗਿਆ, ਤਾਂ Congress ਪਾਰਟੀ ਕਿਸ ਚੀਜ਼ ਦੀ ਉਡੀਕ ਕਰਦੀ ਆ? ਕੀ ਇਹ ਤੁਹਾਡੀ ਆਦਤ ਬਣ ਗਈ ਆ ਜਾਂ ਤੁਸੀਂ ਸੱਤਾ 'ਚ ਵਾਪਸੀ ਕਰਨਾ ਨਹੀਂ ਚਾਹੁੰਦੇ?
ਚਰਨਜੀਤ ਚੰਨੀ ਤੋਂ ਨਵਜੋਤ ਸਿੱਧੂ ਨੂੰ ਤਕਲੀਫ ਕੀ ਸੀ? ਪਹਿਲੋਂ ਚਰਨਜੀਤ ਚੰਨੀ ਨੇ ਜੱਫੀਆਂ ਪਾਈਆਂ, ਨਵਜੋਤ ਸਿੱਧੂ ਨੇ ਪਾਈਆਂ, ਪੂਰਾ ਵੱਡਾ ਅੰਮ੍ਰਿਤਸਰ ਤੱਕ ਇਕੱਠੇ ਗਏ।
ਲੇਕਿਨ ਅੰਦਰ ਕਿਤੇ ਨਾ ਕਿਤੇ ਟੀਸ ਸੀ ਵੀ ਮੁੱਖ ਮੰਤਰੀ ਮੈਂ ਬਣਨਾ ਸੀ, ਕਿਉਂਕਿ ਸਾਨੂੰ ਤਾਂ ਅੰਦਰ ਉੱਥੇ ਬੈਠੇ ਸਾਰੀ ਕਹਾਣੀ ਸਮਝ ਆ ਰਹੀ ਸੀ। ਨਵਜੋਤ ਸਿੱਧੂ ਨਾਰਾਜ਼ ਹੋ ਕੇ ਜਦੋਂ ਹੋਟਲ ਚੋਂ ਬਾਹਰ ਗਏ ਵੀ ਮੈਨੂੰ ਮੁੱਖ ਮੰਤਰੀ ਨਹੀਂ ਬਣਾ ਰਹੇ ਔਰ ਤੁਸੀਂ ਕਿਸੇ ਹੋਰ ਨੂੰ ਬਣਾ ਰਹੇ ਹੋ, ਤੇ ਉਸ ਤੋਂ ਬਾਅਦ ਉਹਨਾਂ ਨੂੰ ਆਪਸ਼ਨ ਦਿੱਤੀ ਗਈ ਵੀ ਚਰਨਜੀਤ ਚੰਨੀ ਹੀ ਮੁੱਖ ਮੰਤਰੀ ਹੋਣਗੇ, ਮੰਨਣਾ ਮੰਨ ਲਓ, ਨਹੀਂ ਤਾਂ ਤੁਸੀਂ ਜੋ ਤੁਸੀਂ ਕਰਨਾ ਕਰ ਲਓ, ਵੀ ਅਸੀਂ ਇਹ ਮੁੱਖ ਮੰਤਰੀ ਅਨਾਉਂਸ। ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਹੋਰ ਬੰਦੇ ਦੇ ਉੱਤੇ ਇਤਰਾਜ਼ ਕੀਤਾ ਸੀ।
ਅੱਛਾ, ਦੋ ਦੋ ਟੁਕ ਹੋ ਗਿਆ ਸੀਗਾ ਇਹ ਦੋ ਟੁਕ?
ਇਹ ਬਿਲਕੁਲ ਤੁਸੀਂ ਇਹਨਾਂ ਤੋਂ ਕਨਫਰਮ ਕਰ ਲਿਓ। ਪਹਿਲੋਂ ਜਦੋਂ ਦੋ ਨਾਮ ਆਏ ਮੁੱਖ ਮੰਤਰੀ ਦੇ, ਜਿਹਦੇ ਵਿੱਚ ਸੁਨੀਲ ਜਾਖੜ ਦਾ ਨਾਮ ਆਇਆ ਸੀ। ਜਾਖੜ ਸਾਹਿਬ ਨੂੰ ਤਕਲੀਫ ਇਸ ਗੱਲ ਦੀ ਹੁੰਦੀ ਆ ਵੀ ਸ਼ਾਇਦ ਉਹਨਾਂ ਨੂੰ ਕਿਸੇ ਹੋਰ ਨੇ ਬਣਨ ਨਹੀਂ ਦਿੱਤਾ ਮੁੱਖ ਮੰਤਰੀ, ਲੇਕਿਨ ਉਦੋਂ ਵੀ ਉਹਨਾਂ ਨੂੰ ਅਪੋਜ਼ ਕਰਨ ਵਾਲੇ ਸਭ ਤੋਂ ਵੱਧ ਨਵਜੋਤ ਸਿੱਧੂ ਸੀ।
ਉਹਨਾਂ ਨੇ ਵਿਰੋਧ ਕੀਤਾ।
ਸੁਨੀਲ ਜਾਖੜ ਦਾ ਅਪੋਜ਼ ਕੀਤਾ ਬਹੁਤ ਬੁਰੀ ਤਰ੍ਹਾਂ। ਫਿਰ ਜਦੋਂ ਸੁੱਖੀ ਰੰਧਾਵਾ ਜੀ ਦਾ ਨਾਂ ਚੱਲਿਆ, ਉਦੋਂ ਅਪੋਜ਼ ਕੀਤਾ ਪੂਰਾ ਬੁਰੀ ਤਰ੍ਹਾਂ। ਤੇ ਅੰਤ ਵਿੱਚ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਸਮਝ ਆ ਗਈ ਵੀ ਉਹ ਇਸ ਕਰਕੇ ਅਪੋਜ਼ ਨਹੀਂ ਕਰ ਰਹੇ ਸੀ, ਉਹਨਾਂ ਨੂੰ ਸੁਨੀਲ ਜਾਖੜ ਤੋਂ ਪ੍ਰੋਬਲਮ ਸੀ ਜਾਂ ਉਹਨਾਂ ਨੂੰ ਸੀ ਵੀ ਮੈਨੂੰ ਬਣਾਓ ਮੁੱਖ ਮੰਤਰੀ। ਜਦੋਂ ਉਹਨਾਂ ਨੂੰ ਨਹੀਂ ਬਣਾਇਆ ਗਿਆ ਮੁੱਖ ਮੰਤਰੀ, ਤੇ ਅਖੀਰ ਦੇ ਵਿੱਚ ਇੱਕ Congress ਪਾਰਟੀ ਨੇ ਬਿਲਕੁਲ ਮਤਲਬ ਇੱਕ ਦਲਿਤ ਚਿਹਰੇ ਦੇ ਰੂਪ ਦੇ ਵਿੱਚ ਕਹਿ ਲਓ, ਇੱਕ Congress ਵਰਕਰ ਦੇ ਰੂਪ ਦੇ ਵਿੱਚ ਕਹਿ ਲਓ, ਔਰ ਇੱਕ ਬਿਲਕੁਲ ਸਿੰਪਲ ਜਿਹਾ ਆਮ ਘਰਾਂ ਚੋਂ ਉੱਠਿਆ ਚਰਨਜੀਤ ਚੰਨੀ ਨੂੰ ਜਦੋਂ ਮੁੱਖ ਮੰਤਰੀ ਐਲਾਨਤਾ, ਤੇ ਉਦੋਂ ਨਵਜੋਤ ਸਿੰਘ ਸਿੱਧੂ ਦੇ ਕੋਲ ਆਪਸ਼ਨ ਕੀ ਬਚਦੀ ਸੀ ਵੀ ਮੈਂ ਹੁਣ ਇਹਨੂੰ ਐਕਸੈਪਟ ਕਰੂੰਗਾ। ਲੇਕਿਨ ਜਿਵੇਂ ਐਕਸੈਪਟ ਹੋਇਆ, ਚਾਰ ਦਿਨਾਂ ਬਾਅਦ ਹੀ ਉਹਨਾਂ ਨੇ ਅਸਤੀਫਾ ਦੇ ਦਿੱਤਾ। ਸੋ ਕਹਿਣ ਉਹ ਟੀਸ ਸੀਗੀ ਮੁੱਖ ਮੰਤਰੀ ਨਾ ਬਣਨ ਦੀ, ਔਰ ਉਹਨੂੰ ਏਜੰਡਾ ਔਰ ਪ੍ਰੋਪੇਗੈਂਡਾ ਬਣਾਇਆ ਗਿਆ ਬਾਰ-ਬਾਰ ਇਹੋ ਜਿਹੇ ਮੁੱਦੇ ਚੁੱਕ ਕੇ ਵੀ ਮੈਨੂੰ ਫਲਾਣੇ ਡੀਜੀ ਤੋਂ ਪ੍ਰੋਬਲਮ ਆ, ਮੈਨੂੰ ਫਲਾਣੇ ਐਡਵੋਕੇਟ ਜਨਰਲ ਤੋਂ ਪ੍ਰੋਬਲਮ ਆ। ਉਹ ਦੋਵੇਂ ਡੀਜੀ ਔਰ ਐਡਵੋਕੇਟ ਜਨਰਲ ਵੀ ਹਟਾ ਦਿੱਤੇ ਗਏ। ਬਾਅਦ ਵਿੱਚ ਕਹਿੰਦੇ ਵੀ ਮੈਨੂੰ ਫਲਾਣੇ ਮਾਡਲ ਤੋਂ ਪ੍ਰੋਬਲਮ ਆ, ਫ੍ਰੀ ਬੀਜ਼ ਦੇ ਮਾਡਲ ਤੋਂ ਪ੍ਰੋਬਲਮ ਆ, ਤੇ Congress ਪਾਰਟੀ ਅਕ੍ਰੋਸ ਇੰਡੀਆ ਇਹੋ ਹੀ ਮਾਡਲ ਲਾਗੂ ਕਰ ਰਹੀ ਆ। ਸੋ ਉਹ ਅਗਰ ਪ੍ਰੋਬਲਮ ਚਰਨਜੀਤ ਚੰਨੀ ਤੋਂ ਨਹੀਂ ਸੀ, ਇਹਦਾ ਮਤਲਬ ਪ੍ਰੋਬਲਮ ਸੀ ਉਸ ਮੁੱਖ ਮੰਤਰੀ ਦੀ ਕੁਰਸੀ ਤੋਂ, ਔਰ ਦੂਜੀ ਪ੍ਰੋਬਲਮ ਸੀਗੀ ਹਾਈ ਕਮਾਂਡ ਦੇ ਫੈਸਲੇ ਤੋਂ। ਅੱਜ ਵੀ ਜਦੋਂ ਉਹ ਗੱਲ ਕਰਦੇ ਆ ਬਾਰ-ਬਾਰ ਵੀ ਮੈਨੂੰ ਮੈਂ ਰਾਜੇ ਵੜਿੰਗ ਨੂੰ ਪ੍ਰਧਾਨ ਨਹੀਂ ਮੰਨਦੀ, ਉਹ ਰਾਜੇ ਵੜਿੰਗ ਖੁਦ ਧੱਕੇ ਨਾਲ ਥੋੜਾ ਪ੍ਰਧਾਨਗੀ ਦੀ ਕੁਰਸੀ ਤੇ ਬਹਿ ਗਿਆ, ਜਾਂ ਅਗਲਾ ਕੋਈ ਅਗਲਾ ਪ੍ਰਧਾਨ ਆਊਗਾ ਉਹ ਆਪਣੇ ਆਪ ਥੋੜਾ ਕੁਰਸੀ ਤੇ ਬਹਿ ਜਾਊਗਾ। ਫੈਸਲਾ ਤਾਂ ਹਾਈ ਕਮਾਂਡ ਨੇ ਕਰਨਾ। ਉਹਨਾਂ ਨੂੰ ਗੁੱਡ ਹਿਊਮਰ ਚ ਰੱਖਦੇ ਨਹੀਂ, ਨਹੀਂ ਰਾਹੁਲ ਰਾਹੁਲ ਗਾਂਧੀ ਸਾਡਾ ਭਰਾ ਵਾ, ਪ੍ਰਿਯੰਕਾ ਗਾਂਧੀ ਸਾਡੀ ਭੈਣ ਆ, ਤੇ ਭੈਣ ਭਰਾ ਦੇ ਦਿੱਤੇ ਹੋਏ ਫੈਸਲੇ ਨੂੰ ਮੰਨ ਲਓ। ਫਿਰ ਉਦੋਂ ਵੀ ਮੁੱਖ ਮੰਤਰੀ ਉਹਨਾਂ ਨੇ ਐਲਾਨਿਆ ਸੀ, ਉਹ ਅੱਜ ਵੀ ਪ੍ਰਧਾਨ ਉਹਨਾਂ ਨੇ ਐਲਾਨਿਆ। ਅਸੀਂ ਸਾਡੀ ਕਿਸੇ ਦੀ ਬਣੇ ਨਾ ਬਣੇ, ਲੇਕਿਨ ਅਸੀਂ ਉਹਨਾਂ ਦੇ ਇਹ ਫੈਸਲੇ ਜਿਹੜੇ ਆ ਉਹ ਹਾਈ ਕਮਾਂਡ ਦੇ ਵਿੱਚੋਂ ਆ। ਅਸੀਂ ਬੇਸਿਕਲੀ ਮਤਲਬ ਇੱਕ ਨਾ ਚੋਰ ਮੋਰੀਆਂ ਤਰੀਕਿਆਂ ਦੇ ਨਾਲ ਕਹਿ ਦਿੰਦੇ ਆ ਵੀ ਫਲਾਣੇ ਮਤਲਬ ਜਿਹੜਾ ਮਤਲਬ ਇਹ ਕਹਿੰਦੇ ਨਾ ਗਰੀਬ ਨੂੰ ਰਗੜ ਦਈਦਾ ਤੇ ਅਮੀਰ ਵੱਲ ਕਿਸੇ ਨੂੰ ਧੱਕੀਦਾ ਨਹੀਂ। ਓਂ ਹੀ ਆਪਣਾ ਬੇਸਿਕਲੀ ਜਿਹੜੇ ਥੱਲੜੇ ਸਾਡੇ ਪ੍ਰਧਾਨ ਆ ਜਾਂ ਇਹਨਾਂ ਨੂੰ ਪ੍ਰਧਾਨ ਬਣਾਉਣ ਵਾਲੇ ਤਾਂ ਸਾਡੀ ਹਾਈ ਕਮਾਂਡ ਆ। ਸੋ ਫਿਰ ਤੁਸੀਂ ਮੁੱਖ ਮੰਤਰੀ ਬਣਾਉਣ ਵਾਲੀ ਸਾਡੀ ਹਾਈ ਕਮਾਂਡ ਆ। ਜਿਹੜੇ ਉਹ ਬਾਰ-ਬਾਰ ਇਹ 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 ਚੀਜ਼ਾਂ ਦੀਆਂ ਅਟਕਲਾਂ ਲਾਉਂਦੇ ਪਏ ਆ ਵੀ ਸਾਡੇ ਤੇ ਸਾਨੂੰ ਫਲਾਣੇ ਤੋਂ ਤਕਲੀਫ, ਉਹ ਫੈਸਲੇ ਤਾਂ ਹਾਈ ਕਮਾਂਡ ਨੇ ਕੀਤੇ। ਫਿਰ ਪ੍ਰਿਯੰਕਾ ਗਾਂਧੀ ਦੇ ਦਿੱਤੇ ਹੋਏ ਫੈਸਲੇ ਵੀ ਮਨਜ਼ੂਰ ਕਰ ਲਓ, ਜਾਂ ਰਾਹੁਲ ਗਾਂਧੀ ਦਾ ਕੀਤਾ ਹੋਇਆ, ਖੜਗੇ ਸਾਹਿਬ ਦਾ ਦਿੱਤਾ ਹੋਇਆ ਫੈਸਲਾ ਵੀ ਮਨਜ਼ੂਰ ਕਰ ਲਓ। ਹਾਂ, ਤੁਸੀਂ ਸਿੱਧਾ ਕਹੋ ਵੀ ਮੈਨੂੰ ਰਾਹੁਲ ਗਾਂਧੀ ਦਾ ਫੈਸਲਾ ਮਨਜ਼ੂਰ ਨਹੀਂ।
ਉਹਨੂੰ ਕੰਨ ਨੂੰ ਇਧਰੋਂ ਫੜ ਲਓ, ਇਧਰੋਂ ਫੜ ਲਓ, ਗੱਲ ਤਾਂ ਇੱਕ ਹੀ ਆ ਨਾ। ਸੋ ਕਹਿਣ ਦਾ ਇਹ ਮਤਲਬ ਆ ਵੀ ਇਹ ਜਿੰਨੀ ਉਹਨਾਂ ਦੀ ਟੀਸ ਆ, ਉਹ ਇਸ ਕਰਕੇ ਆ ਵੀ ਅੱਜ ਦੇ ਸਮੇਂ 'ਚ ਉਹਨਾਂ ਨੂੰ ਲੱਗਦਾ ਵੀ ਉਹਨਾਂ ਨੂੰ ਸ਼ਾਇਦ ਆਉਣ ਵਾਲਾ ਸਮੇਂ 'ਚ ਪ੍ਰਧਾਨ ਨਹੀਂ ਬਣਾ ਰਹੇ, ਸ਼ਾਇਦ ਉਹਨਾਂ ਨੂੰ ਮੁੱਖ ਮੰਤਰੀ ਨਹੀਂ ਐਲਾਨਣਗੇ, ਪਹਿਲਾਂ ਉਹਨਾਂ ਨੂੰ ਮੁੱਖ ਮੰਤਰੀ ਨਹੀਂ ਐਲਾਨਿਆ, ਔਰ ਉਹਦਾ ਉਹ ਗੁੱਸਾ ਗਿਲਾ ਜਿਹੜਾ ਵਾ ਉਹ ਇਸ ਤਰੀਕੇ ਨਾਲ ਕਰਦੇ ਆ। ਦੇਖੋ, ਕਰਨਾ ਚਾਹੀਦਾ, ਹਰ ਬੰਦੇ ਦੀ ਐਂਬੀਸ਼ਨਸ ਆ, ਅਗਰ ਉਹਨਾਂ ਨੂੰ ਲੱਗਦਾ ਉਹ ਪੰਜਾਬ ਵਧੀਆ ਚਲਾ ਸਕਦੇ, ਉਹ ਚਲਾ, ਲੇਕਿਨ ਸਾਡਾ ਨੁਕਸਾਨ ਤਾਂ ਨਾ ਕਰੋ ਨਾ। ਤੁਸੀਂ ਅੱਜ ਬਾਰ-ਬਾਰ ਬੋਲ ਕੇ Congress ਪਾਰਟੀ ਜਿਨ੍ਹਾਂ ਨੇ ਤੁਹਾਨੂੰ ਮਾਨ ਸਤਿਕਾਰ ਇੰਨਾ ਦਿੱਤਾ, ਤੁਸੀਂ ਕਿਉਂ ਨੁਕਸਾਨ ਕਰਦੇ ਪਏ ਹੋ ਉਹ ਬੇਤੁਕੀਆਂ ਗੱਲਾਂ ਕਰਕੇ ਜਿਨ੍ਹਾਂ ਦਾ ਸ਼ਾਇਦ ਮੈਨੂੰ ਨਹੀਂ ਲੱਗਦਾ ਵੀ ਕੋਈ ਤੱਥ ਜਾਂ ਕੋਈ ਆਧਾਰ ਹੋਊਗਾ। ਦੇਖੋ, ਉਹਨਾਂ ਦਾ ਐਜ਼ ਅ ਕ੍ਰਿਕਟਿੰਗ ਸਫ਼ਰ ਕਹਿ ਲਓ, ਮੈਡਮ ਨਵਜੋਤ ਕੌਰ ਹੁਣੇ ਕੈਂਸਰ ਤੋਂ ਪੀੜਤ ਹੋ ਕੇ ਬੜੀ ਲੜਾਈ ਲੜ ਕੇ ਅੱਗੇ ਆਏ ਆ। ਅੱਜ ਉਹ ਰਾਜਨੀਤੀ ਜ਼ਰੂਰ ਕਰਨਾ ਚਾਹੁੰਦੇ ਆ, ਲੇਕਿਨ ਰਾਜਨੀਤੀ ਕਰਨ ਦਾ ਤਰੀਕਾ ਆ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਲੋਕਾਂ ਤੇ ਇਲਜ਼ਾਮ ਤੋਂ ਇਲਜ਼ਾਮ ਤੇ ਇਲਜ਼ਾਮ ਲਾਈ ਚੱਲੋ, ਉਹ ਵੀ ਆਪਣਿਆਂ ਤੇ। ਵਿਰੋਧੀਆਂ ਤੇ ਲਾਣੇ ਬਣਦੇ ਆ, ਵਿਰੋਧੀਆਂ ਦੇ ਉੱਤੇ ਤੋਂ ਸਰਕਾਰਾਂ ਚੱਲਦੀਆਂ ਵਾ, ਤੁਹਾਡਾ ਆਪਸ 'ਚ ਆਹਮਣੋ ਸਾਹਮਣੇ ਇਲਜ਼ਾਮ ਹੁੰਦੇ ਆ, ਲੇਕਿਨ Congress ਪਾਰਟੀ 'ਚ ਰਹਿ ਕੇ ਤੁਸੀਂ Congress ਦੇ ਪ੍ਰਧਾਨ ਦੇ, ਮਤਲਬ ਜਿਹੜੇ Congress ਖੜਗੇ ਸਾਹਿਬ ਸਾਡੇ ਪ੍ਰਧਾਨ ਆ ਔਰ ਜਿਹੜੇ ਸਾਡੇ ਰਾਹੁਲ ਗਾਂਧੀ ਜੀ ਪ੍ਰਧਾਨ ਆ, ਉਹਨਾਂ ਦੇ ਦਿੱਤੇ ਹੋਏ ਫੈਸਲਿਆਂ ਤੇ ਅਗਰ ਕਿੰਤੂ ਪਰੰਤੂ ਕਰਦੇ ਹੋ ਤੇ ਫਿਰ ਤੁਸੀਂ ਸਿੱਧਾ ਉਹਨਾਂ ਨਾਲ ਗੱਲ ਕਰੋ।
ਢਿੱਲੋਂ ਸਾਹਿਬ, ਉਹਨਾਂ ਨੇ ਤਾਂ ਛੱਡਿਆ ਹੀ ਕੁਛ ਨਹੀਂ। ਉਹ ਕਹਿੰਦੇ ਤਰਨ ਤਾਰਨ ਇਲੈਕਸ਼ਨ ਜੋ ਬੰਦਾ ਲੀਡ ਕਰ ਰਿਹਾ ਸੀ, ਜੋ ਬੰਦਾ ਟਿਕਟ ਦਾ ਦਾਅਵੇਦਾਰ ਸੀ, ਉਹਨੂੰ ਕੱਟ ਕੇ ਐਲਓਪੀ ਨੇ ਪੰਜ ਕਰੋੜ ਰੁਪਏ ਲੈ ਲਿਆ, ਪੰਜ ਕਰੋੜ ਪ੍ਰਧਾਨ ਨੇ ਲੈ ਲਿਆ, ਕਹਿੰਦੇ ਉਹਦੇ ਕਰੋੜਾਂ ਰੁਪਏ ਇਲੈਕਸ਼ਨ ਤੇ ਲਵਾਤੇ। ਤਾਂ ਤੁਸੀਂ ਇਸ ਬਿਆਨ ਦੀ ਗੰਭੀਰਤਾ ਨੂੰ ਸਮਝਦੇ ਹੋ? ਪਾਰਟੀ ਇੰਟਰਨਲ ਗੱਲਬਾਤ ਹੋਈ ਹੈ, ਅੱਜ ਇਹ ਉਹਨਾਂ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਖਾਰਜ ਕਰਤਾ, ਤੁਹਾਨੂੰ ਲੱਗਦਾ ਇੰਨੇ ਨਾਲ ਸਰਜੂਗਾ?
ਨਵਜੋਤ ਕੌਰ ਸਿੱਧੂ ਜਾਂ ਨਵਜੋਤ ਸਿੰਘ ਸਿੱਧੂ ਇੰਨੇ ਰੈਲੇਵੈਂਟ ਕਿਉਂ ਆ ਵੀ ਸਾਰੀ ਚਰਚਾ ਅਸੀਂ ਉਹਨਾਂ ਦੇ ਉੱਤੇ ਖੜੀ ਕਰ ਦਿੱਤੀ ਗਈ ਉਹਨਾਂ ਦੇ ਹੱਕ ਉਹਨਾਂ
ਸਰ, ਉਹਨਾਂ ਨੇ ਤੁਹਾਡੇ ਪ੍ਰਧਾਨ ਤੇ ਤੁਹਾਡੇ ਨੇਤਾ ਵਿਰੋਧੀ ਧਿਰ ਨੂੰ ਕਟਘਰੇ 'ਚ ਖੜਾ ਕਰਤਾ।
ਮੈਂ ਕਹਿੰਦਾ ਲੋ ਪੰਜਾਬ ਦੇ ਵਿੱਚ ਹਰ ਬੰਦੇ ਕੋਲ ਆਪਣੀ ਜ਼ਬਾਨ ਆ, ਬੋਲਣ ਦਾ ਹੱਕ ਆ, ਲੇਕਿਨ ਸਾਰੀ ਪੰਜਾਬ ਦੀ ਚਰਚਾ, ਵਿਸ਼ਾ, ਮੁੱਦਾ ਉਹਨਾਂ ਦੇ ਬਿਆਨਬਾਜ਼ੀਆਂ ਤੇ ਉੱਤੇ ਖੜਾ ਕਰਨਾ ਆਪਣੇ ਆਪ ਦੇ ਵਿੱਚ ਇਹ ਰਾਜਨੀਤੀ ਕੀ ਦਰਸਾਉਂਦੀ ਆ? ਮੈਂ ਤਾਂ ਇਸ ਗੱਲ ਤੇ ਹੈਰਾਨ ਆ ਵੀ ਅੱਜ ਦੇ ਸਮੇਂ 'ਚ ਜ਼ਿਲ੍ਹਾ ਪ੍ਰੀਸ਼ਦ ਸੰਮਤੀ ਦੀ ਇਲੈਕਸ਼ਨਾਂ ਚੱਲ ਰਹੀਆਂ, ਕਾਗਜ਼ ਪਾੜੇ ਜਾ ਰਹੇ ਆ, ਬੁਰਾ ਹਾਲ ਹੋ ਰਿਹਾ ਲੋਕਾਂ ਦਾ, ਪੁਲਿਸ ਦਾ ਡੰਡਾ ਤੰਤਰ ਚੱਲ ਰਿਹਾ, ਸਿਵਲ ਐਡਮਿਨਿਸਟ੍ਰੇਸ਼ਨ ਮਤਲਬ ਸ਼ਰੇਆਮ ਧੱਕਾ ਕਰ ਰਹੀ ਆ, ਔਰ ਅਸੀਂ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਡਿਸਕਸ ਕਰ ਰਹੇ ਆ, ਇਲਜ਼ਾਮਾਂ ਨੂੰ ਡਿਸਕਸ ਕਰ ਰਹੇ ਆ, ਜਿਨ੍ਹਾਂ ਦੇ ਨਾਲ ਮੈਨੂੰ ਲੱਗਦਾ ਵੀ ਨਾ ਤਾਂ ਪੰਜਾਬ ਦਾ ਭਲਾ ਹੋਣਾ, ਨਾ ਪੰਜਾਬ ਦੇ ਲੋਕਾਂ ਦਾ ਭਲਾ ਹੋਣਾ। ਪੰਜਾਬ ਦੇ ਲੋਕਾਂ ਨੇ ਕੀ ਲੈਣਾ ਵੀ ਨਵਜੋਤ ਕੌਰ ਸਿੱਧੂ ਨੇ ਕਿਹਨੂੰ ਬਿਆਨ ਦਿੱਤਾ, ਕਿਹਦੇ ਬਾਰੇ ਬੋਲੇ ਔਰ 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 ਕਿਹਨਾਂ ਦੇ ਉੱਤੇ ਇਲਜ਼ਾਮ ਲਾਏ। ਅਗਰ ਨਹੀਂ ਕੀ ਕੀ ਲੈਣਾ ਦੱਸੋ?
ਨਹੀਂ ਲੈਣਾ ਹੈ ਪੰਜਾਬ ਨੇ ਢਿੱਲੋਂ ਸਾਹਿਬ, ਕਿਉਂਕਿ ਨੇਤਾ ਵਿਰੋਧੀ ਧਿਰ ਨੇ, ਪੰਜਾਬ Congress ਦੇ ਪ੍ਰਧਾਨ ਨੇ, ਮੁੱਖ ਮੰਤਰੀ ਦੇ ਦਾਅਵੇਦਾਰ ਦੋਨੋਂ ਨੇ। ਉਹ ਕਹਿੰਦੇ ਪੰਜ ਪੰਜ ਮੁੱਖ ਮੰਤਰੀ ਤੁਰੇ ਫਿਰਦੇ ਨੇ ਤੁਹਾਡੇ।
ਮੈਂ ਕਹਿੰਦਾ ਤੇ ਗਗਨ ਜੀ, ਪੰਜ ਮੁੱਖ ਮੰਤਰੀ ਹੋਣ, ਦਸ ਮੁੱਖ ਮੰਤਰੀ ਹੋਣ, ਬਣੂਗਾ ਤਾਂ ਇੱਕ ਹੀ।
ਉਹਨਾਂ ਦੇ ਵਿੱਚ ਆਪਣਾ ਨਾਮ ਵੀ ਸ਼ਾਮਲ ਕਰ ਦਿੰਦੇ ਆ ਵੀ ਅਸੀਂ ਵੀ ਮੁੱਖ ਮੰਤਰੀ ਦੇ ਚਿਹਰੇ ਆ, ਸਾਨੂੰ ਕੋਲ ਪੰਜਾਬ ਮਾਡਲ ਆ। ਸੋ ਉਹਨਾਂ ਦੀ ਆਪ ਦੀ ਪਰਸਨਲ ਐਂਬੀਸ਼ਨਸ ਆ। ਅਗਰ ਉਹਨਾਂ ਦੀ ਕੋਈ ਪਰਸਨਲ ਐਂਬੀਸ਼ਨ ਆ ਜਾਂ ਉਹਨਾਂ ਦੀ ਕੋਈ ਪਰਸਨਲ, ਮਤਲਬ ਮੈਂ ਇਹ ਕਹੂੰਗਾ ਵੀ ਉਹਨਾਂ ਦੀ ਕੋਈ ਕੋਈ ਹੋਣਾ ਹਰਜ ਨਹੀਂ ਆ, ਲੇਕਿਨ ਮੈਂ ਮੈਂ ਕਹੂੰਗਾ ਕਿ ਇਹ ਪੰਜਾਬ ਦਾ ਸਭ ਤੋਂ ਵੱਡਾ ਲਾਰਜਰ ਮੁੱਦਾ ਵਾ, ਕਿਉਂਕਿ ਨਵਜੋਤ ਸਿੱਧੂ ਇੱਕ ਸੈਲੀਬ੍ਰਿਟੀ ਆ, ਸਿੱਧੂ ਕਪਲ ਦਾ ਇੱਕ ਮਤਲਬ ਇੱਕ ਨਾਮ ਆ। ਅਸੀਂ ਉਹਨਾਂ ਦੀ ਹਰ ਕਈ ਗੱਲ ਦੇ ਉੱਤੇ ਚਰਚਾ ਛੇੜ ਲੈਂਦੇ ਆ, ਵਿਸ਼ਾ ਛੇੜ ਲੈਂਦੇ ਆ। ਪੰਜ ਸਾਲ ਹੋ ਗਏ, ਮੈਨੂੰ ਦੱਸੋ ਵੀ ਕਿਹੜੇ ਮੁੱਦਿਆਂ ਦੇ ਉੱਤੇ ਪੰਜਾਬ ਦੇ ਵਿੱਚ ਇੰਨੇ ਮੁਸ਼ਕਲਾਂ ਆਈਆਂ, ਇੰਨੀਆਂ ਸਮੱਸਿਆਵਾਂ ਆਈਆਂ, ਅੱਜ ਤੱਕ ਕਿੰਨਾ ਗੱਲਾਂ ਦੇ ਉੱਤੇ ਇੱਕ ਲੜੀ, ਮਤਲਬ ਇੱਕ ਕਵਾਂਗੇ ਇੱਕ ਸੰਘਰਸ਼ ਹੋਇਆ ਹੋਵੇ ਜਾਂ ਕਿਤੇ ਮੋਰਚੇ ਲੱਗੇ ਹੋਣ ਜਾਂ ਕਿਤੇ ਧਰਨੇ ਲੱਗੇ ਹੋਣ ਜਾਂ ਉਹਨਾਂ ਵਿੱਚ ਆਪਾਂ ਕਿਤੇ ਸ਼ਮੂਲੀਅਤ ਕੀਤੀ ਹੋਵੇ। ਸੋਸ਼ਲ ਮੀਡੀਆ ਦੇ ਟਾਈਮ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਦਿੱਤੇ ਹੋਏ ਬਿਆਨਾਂ ਦੇ ਉੱਤੇ ਰਾਜਨੀਤੀ ਸਾਰੀ ਚੱਲਣ ਲੱਗ ਪਈ। ਫਲਾਣੇ ਨੇ ਆਹ ਕਹਿਤਾ, ਢਮਕਾਣੇ ਨੇ ਆਹ ਕਹਿਤਾ, ਉਹ ਸਾਰੇ ਇੱਕ ਐਂਟੀਟੀਜ਼ ਹੀ ਆ, ਕੋਈ ਏਡੀ ਵੱਡੀ ਕੋਈ ਲਾਰਜਰ ਇੱਕ ਹਰ ਬੰਦੇ ਨੂੰ ਨਾ ਉਹਨਾਂ ਨੂੰ ਸ਼ਾਇਦ ਇਹ ਲੱਗਦਾ ਵੀ ਉਹਨਾਂ ਤੋਂ ਵੱਧ ਪੰਜਾਬ ਕੋਈ ਨਹੀਂ ਚਲਾ ਸਕਦਾ ਵਧੀਆ। ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਲਾਰਜਰ ਦੈਨ ਲਾਈਫ ਆ, ਵੀ ਸਾਨੂੰ ਸਾਨੂੰ ਸਾਡੇ ਮਗਰ ਸਾਰਾ ਪੰਜਾਬ ਆ। ਇਹ ਬੜੇ ਵੱਡੇ ਵੱਡੇ ਲੋਕਾਂ ਦੀ ਗਲਤਫਹਿਮੀਆਂ ਵਾ। ਜਿਸ ਚਰਨਜੀਤ ਚੰਨੀ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਆਪਣਾ ਕੀ ਕਹਿੰਦੇ ਇਲੈਕਸ਼ਨ ਦੇ ਵਿੱਚ ਨਹੀਂ ਵੋਟਾਂ ਪਈਆਂ ਉਹਨਾਂ ਦੇ ਮੂੰਹ ਨੂੰ, ਅੱਜ ਉਹੀ ਪੰਜਾਬ ਅੱਜ ਚਰਨਜੀਤ ਚੰਨੀ ਦੇ ਮਗਰ ਡਟ ਕੇ ਖੜ ਗਿਆ। ਅੱਜ ਉਹੀ ਚਰਨਜੀਤ ਚੰਨੀ ਆ ਜਿਹਦੇ ਮਗਰ Congress ਡਟ ਕੇ ਖੜ ਗਈ। ਅੱਜ ਉਹੀ ਚਰਨਜੀਤ ਚੰਨੀ ਆ ਜਿਹਨੂੰ ਤੁਸੀਂ ਸੋਸ਼ਲ ਮੀਡੀਆ ਤੇ ਵੇਖ ਲਓ, ਤੁਸੀਂ ਆਮ ਲੋਕਾਂ ਦੇ ਵਿੱਚ ਵੇਖ ਲਓ, ਅੱਜ ਉਹੀ ਚੰਨੀ ਤਿੰਨ ਮਹੀਨਿਆਂ ਦੇ ਆਪਣੇ ਕਾਰਜਕਾਲ ਕਰਕੇ ਜਾਣਿਆ ਜਾਂਦਾ। ਉਹ ਚਰਨਜੀਤ ਚੰਨੀ ਦਾ ਤਿੰਨ ਮਹੀਨੇ ਦੇ ਕੀਤੇ ਹੋਏ ਕੰਮ ਬੋਲਦੇ ਪਏ ਆ, ਉਹਨਾਂ ਦਾ ਕੀਤਾ ਹੋਇਆ ਐਕਸ਼ਨ ਬੋਲਦਾ ਪਿਆ ਵਾ। ਮੈਂ ਮੇਰੀ ਮੈਂ ਤੁਹਾਨੂੰ ਆਪ ਕਹਿੰਦਾ, ਮੇਰੀ ਉਸ ਸਮੇਂ ਚਰਨਜੀਤ ਚੰਨੀ ਜੀ ਨੇ ਨਹੀਂ ਮਦਦ ਕਰੀ ਸੀ, ਠੀਕ ਆ। ਅਗਰ ਮੈਂ ਕਹਾਂ ਦੋ ਹਜ਼ਾਰ ਬਾਈ ਚ ਮੁੱਖ ਮੰਤਰੀ ਜਦੋਂ ਉਹ ਸੀਗੇ, ਸਾਡੀ ਨਹੀਂ ਉਸ ਤਰੀਕੇ ਦਾ ਰਿਸ਼ਤਾ ਸੀ ਜਿਸ ਤਰੀਕੇ ਦਾ ਹੋਣਾ ਚਾਹੀਦਾ ਸੀ। ਲੇਕਿਨ ਅੱਜ ਰੋਪੜ ਤੋਂ ਲੈ ਕੇ ਉਹ ਆਪਣਾ ਕੀ ਕਹਿੰਦੇ ਫਾਜ਼ਿਲਕਾ ਤੱਕ, ਪਠਾਨਕੋਟ ਤੱਕ ਸਾਡੇ ਸਾਰੇ ਲੀਡਰ ਇਹ ਕਹਿੰਦੇ ਆ ਵੀ ਚਰਨਜੀਤ ਚੰਨੀ ਦੇ ਕੀਤੇ ਹੋਏ ਕੰਮ ਲੋਕ ਯਾਦ ਕਰਦੇ ਆ। ਲੋਕ ਕਿਸੇ ਦੀ ਬਿਆਨਬਾਜ਼ੀਆਂ ਯਾਦ ਨਹੀਂ ਕਰਦੇ, ਲੋਕ ਕਿਸੇ ਦੇ ਕਹੇ ਹੋਏ ਗੱਲਾਂ ਨਹੀਂ ਯਾਦ ਕਰਦੇ, ਲੋਕ ਕਿਹਨੂੰ ਯਾਦ ਕਰਦੇ ਆ? ਜਿਹਦੇ ਕਹੇ ਕੀਤੇ ਹੋਏ ਕੰਮ ਯਾਦ ਕਰਦੇ ਆ। ਸੋ ਇਹਨਾਂ ਨੂੰ ਵੀ ਅਸੀਂ ਕਹਿੰਦੇ ਆ ਵੀ ਤੁਸੀਂ ਬਿਆਨਬਾਜ਼ੀਆਂ ਤੋਂ ਉੱਪਰ ਉੱਠ ਕੇ ਅੱਜ ਨਵਜੋਤ ਸਿੱਧੂ ਦੀ ਜਿਹੜੀ ਇੱਕ ਪਛਾਣ ਹੈਗੀ ਆ, ਬਿਲਕੁਲ ਹੈਗੀ ਆ, ਉਹਦੇ ਤੋਂ ਕੋਈ ਜਿਹਦੇ ਕਰਕੇ ਉਹਨਾਂ ਨੂੰ ਅੱਜ ਦੇ ਸਮੇਂ 'ਚ ਇੰਨੀ ਪੰਜਾਬ ਦੇ ਵਿੱਚ ਉਹ ਵਾਲੀ ਉਹ ਲਾਂਘੇ ਕਰਕੇ ਜ਼ਰੂਰ ਉਹਨਾਂ ਨੂੰ ਸਾਰਿਆਂ ਨੇ ਸ਼ਲਾਘਾ ਕੀਤੀ। ਲੇਕਿਨ ਉਸ ਤੋਂ ਬਾਅਦ ਜਦੋਂ ਉਹਨਾਂ ਕੋਲ ਪੀਸੀਸੀ ਪ੍ਰਧਾਨ ਦਾ ਮੌਕਾ ਆਇਆ, ਕੀ ਉਹਨਾਂ ਨੇ ਉਸ ਸਮੇਂ ਉਸ ਉਹ ਕੀਤੇ ਹੋਏ ਕਾਰ ਕਾਰਜ ਜਿਹੜੀ ਉਹਨਾਂ ਦੀ ਕਾਰਜਸ਼ੈਲੀ ਸੀ ਜਿਸ ਸਮੇਂ ਉਹ ਪ੍ਰਧਾਨ ਸੀ, ਉਹਨਾਂ ਦੀ ਉਸ ਕਾਰਜਸ਼ੈਲੀ ਦੇ ਵਿੱਚ ਵੇਖੋ ਉਹਨਾਂ ਨੇ ਕਿਹੜੇ ਫੈਸਲੇ ਕੀਤੇ। ਉਹ ਕਹਿੰਦੇ ਮੈਨੂੰ ਮੁੱਖ ਮੰਤਰੀ ਨੇ ਫੈਸਲਾ ਨਹੀਂ ਕਰਨ ਦਿੱਤਾ, ਮੈਨੂੰ ਫਲਾਣੇ ਨੇ ਫੈਸਲਾ ਨਹੀਂ ਕਰਨ ਦਿੱਤਾ।
ਮੰਜਾ ਬਿਸਤਰਾ ਵੀ ਲਾਉਣਾ ਸੀਗਾ ਉਹਨਾਂ ਨੇ।
ਮੈਂ ਤੁਹਾਨੂੰ ਕਹਿ ਰਿਹਾ ਇਹੋ ਜਿਹੀ ਬਹੁਤ ਗੱਲਾਂ ਆਉਣਗੀਆਂ, ਮੈਂ ਉਹਨਾਂ ਬਾਰੇ ਨਹੀਂ ਬੋਲਣਾ ਚਾਹੁੰਦਾ। ਮੈਂ ਤੁਹਾਨੂੰ ਕੀ ਕਹਿਣ, ਮੇਰਾ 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 ਨਵਜੋਤ ਸਿੱਧੂ ਨਾਲ ਕੋਈ ਪਰਸਨਲ ਇਸ਼ੂ ਨਹੀਂ, ਮੇਰਾ ਕਿਸੇ ਕੋਈ ਲੀਡਰ ਦੇ ਨਾਲ ਕੋਈ ਇਹੋ ਜਿਹਾ ਪਰਸਨਲ ਮਤਭੇਦ ਨਹੀਂ, ਸਾਡੀ ਕਿਸੇ ਨਾਲ ਕੋਈ ਵੱਟ ਨਾ ਵੱਟ ਸਾਂਝੀ ਨਹੀਂ, ਮੇਰੀ ਕਿਸੇ ਨੇ ਜ਼ਮੀਨ ਨਹੀਂ ਦੱਬੀ। ਆਬਵੀਅਸਲੀ ਸਿਆਸੀ ਲੜਾਈਆਂ ਵਾ, ਲੇਕਿਨ ਸਿਆਸੀ ਲੜਾਈਆਂ ਮੇਰੇ ਇਕੱਲੇ ਦੀਆਂ ਜਾਂ ਕਿਸੇ ਹੋਰ ਦੀਆਂ ਨਹੀਂ, ਉਹ ਪੰਜਾਬ ਦੇ ਲੋਕਾਂ ਦੀ ਸਿਆਸੀ ਲੜਾਈ ਆ। ਅੱਜ ਪੰਜਾਬ ਦੇ ਵਿੱਚ ਆਮ ਬੰਦਾ, ਆਮ ਲੋਕ ਸਾਰੇ ਇਹ ਸੋਚ ਰਹੇ ਆ ਵੀ ਯਾਰ ਆਮ ਆਦਮੀ ਤੋਂ ਖਹਿੜਾ ਛੁੱਟੇ, ਔਰ ਆਮ ਆਦਮੀ ਤੋਂ ਖਹਿੜਾ ਛੁਡਾਉਣ ਵਾਸਤੇ ਉਹ ਜਿੰਨੀ ਪ੍ਰੈਜ਼ੈਂਟ ਲੀਡਰਸ਼ਿਪ ਆ, ਉਹਨਾਂ ਦੇ ਵਿੱਚ ਜਿਹੜੇ ਬੰਦਿਆਂ ਨੇ ਕੁਝ ਕਰਕੇ ਵਿਖਾਇਆ, ਨਵਿਆਂ ਦੇ ਉੱਤੇ ਦੁਬਾਰਾ ਭਰੋਸਾ ਨਹੀਂ ਕਰੂਗਾ ਪੰਜਾਬ। ਨਵਿਆਂ ਤੇ ਭਰੋਸਾ ਕਰਕੇ ਵੇਖ ਲਿਆ, ਅੱਜ ਟਰਾਈਡ ਐਂਡ ਟੈਸਟਡ ਲੋਕਾਂ ਤੇ ਭਰੋਸਾ ਕਰਨਾ ਚਾਹੁੰਦੇ ਆ ਜਿਨ੍ਹਾਂ ਨੇ ਕੁਝ ਕਰਕੇ ਵਿਖਾਇਆ ਵਾ। ਔਰ ਉਸੇ ਕਰਕੇ ਚਰਨਜੀਤ ਚੰਨੀ ਦੇ ਉੱਤੇ ਅੱਜ ਪੰਜਾਬ ਦੇ ਲੋਕ ਆ ਕੇ ਕਿਤੇ ਨਾ ਕਿਤੇ ਖੜ ਜਾਂਦੇ ਆ, Congress ਪਾਰਟੀ ਦੇ ਉੱਤੇ ਆ ਕੇ ਪੰਜਾਬ ਦੇ ਲੋਕ ਖੜ ਜਾਂਦੇ ਆ, ਕਿਉਂਕਿ Congress ਨੇ ਪੰਜਾਬ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਇੱਕ ਚੰਗੀ ਮਤਲਬ ਐਡਮਿਨਿਸਟ੍ਰੇਸ਼ਨ ਵੀ ਦਿੱਤੀ ਆ, ਭਾਵੇਂ ਉਹ ਕੈਪਟਨ ਅਮਰਿੰਦਰ ਸਿੰਘ ਦੇ ਸਮਾਂ ਸੀਗਾ ਜਾਂ ਉਸ ਤੋਂ ਪਹਿਲੋਂ ਆਪਣਾ ਕੀ ਕਹਿੰਦੇ ਪ੍ਰਤਾਪ ਸਿੰਘ ਕੈਰੋਂ ਦਾ ਸਮਾਂ ਸੀਗਾ। ਉਸ ਸਮਿਆਂ ਦੇ ਵਿੱਚ ਪੰਜਾਬ ਦੇ ਵਿੱਚ Congress ਦੀ ਕੋਈ ਕੰਟਰੀਬਿਊਸ਼ਨ ਰਹੀ ਆ। ਔਰ ਇਸੇ ਕਰਕੇ ਅੱਜ ਅੱਜ ਪੰਜਾਬ ਦੇ ਲੋਕ ਬਾਰ-ਬਾਰ ਟਰਾਈਡ ਐਂਡ ਟੈਸਟਡ ਐਕਸਪੀਰੀਅੰਸ ਲੋਕਾਂ ਵੱਲ ਜਾਣਾ ਚਾਹੁੰਦੇ ਆ, ਜਿਹੜੇ ਜਿਨ੍ਹਾਂ ਦੀ ਕੋਈ ਪਾਲਿਸੀ ਤੇ ਪ੍ਰਤੀ ਸੋਚ ਹੋਵੇ, ਵਿਜ਼ਨ ਹੋਵੇ, ਨਾ ਕਿ ਇਕੱਲੀ ਬਿਆਨਬਾਜ਼ੀਆਂ ਤੇ, ਨਾ ਕਿ ਇਕੱਲੇ ਭੜਕਾਊ ਭਾਸ਼ਣਾਂ ਤੇ ਜਾਂ ਚੁਟਕਲਿਆਂ ਤੇ ਜਾਂ ਇਹੋ ਜਿਹੀ ਰਾਜਨੀਤੀ ਜਿਹੜੀ ਲੋਕਾਂ ਨੂੰ ਹਸਾ ਤਾਂ ਦਿੰਦੀ ਆ, ਲੇਕਿਨ ਜਦੋਂ ਉਹ ਸਰਕਾਰ ਚ ਆਉਂਦੇ ਆ ਉਦੋਂ ਉਹਨਾਂ ਦੇ ਖੂਨ ਦੇ ਹੰਝੂ ਉਹਨਾਂ ਦੇ ਅੱਖਾਂ ਚੋਂ ਜਿਹੜੇ ਨਿਕਲਦੇ ਆ, ਉਦੋਂ ਦੇ ਪੋਲੀਟੀਕਲ ਭਾਸ਼ਣਾਂ ਨੂੰ ਲੋਕ ਸੁਣ ਕੇ ਹੱਸ ਤਾਂ ਲੈਂਦੇ ਆ, ਲੇਕਿਨ ਉਹ ਆਪੋਜੀਸ਼ਨ ਦੇ ਵਿੱਚ ਦਿੱਤੇ ਹੋਏ ਭਾਸ਼ਣ ਸੀ। ਜਦੋਂ ਸਰਕਾਰ 'ਚ ਲੋਕ ਆਏ, ਅੱਜ ਉਹੀ ਲੋਕ ਅੱਖਾਂ 'ਚ ਘਸੁੰਨ ਦੇ ਦੇ ਰੋਂਦੇ ਆ ਵੀ ਕਿਹੜਾ ਅਸੀਂ ਪੰਗਾ ਪਾ ਲਿਆ। ਤਾਂ ਲੋਕ ਤਾਂ ਲੋਕ ਵਾਪਸੀ ਟਰਾਈਡ ਟੈਸਟਡ Congress ਪਾਰਟੀ ਵੱਲ ਜਾ ਰਹੇ ਆ। ਔਰ Congress ਪਾਰਟੀ ਅਗਰ ਚੰਗਾ ਚਿਹਰਿਆਂ ਨੂੰ ਅੱਗੇ ਕਰ ਲੂਗੀ, ਜਿੱਥੇ ਪਾਰਟੀ ਚਿਹਰਾ ਔਰ ਉਸ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਆਪ ਦੀ ਕੀਤੀ ਹੋਈ ਕਾਰਗੁਜ਼ਾਰੀ, ਇਹ ਚੀਜ਼ਾਂ ਨੂੰ ਜਦੋਂ Congress ਪਾਰਟੀ ਸਾਰਾ ਇੱਕ ਕਾਕਟੇਲ ਦੇ ਰੂਪ ਦੇ ਵਿੱਚ ਪੇਸ਼ ਕਰ ਦੇਣਗੇ, ਉਹਦੇ ਵਿੱਚ ਭਾਵੇਂ ਸਾਡੇ ਪ੍ਰਤਾਪ ਬਾਜਵਾ ਜੀ ਹੋਣ, ਉਹਦੇ ਵਿੱਚ ਭਾਵੇਂ ਸਾਡੇ ਸਰਦਾਰ ਪ੍ਰਗਟ ਸਿੰਘ ਹੋਣ, ਸੁਖਪਾਲ ਸਿੰਘ ਖਹਿਰਾ ਹੋਣ, ਰਾਣਾ ਗੁਰਜੀਤ ਸਿੰਘ ਹੋਣ, ਭਰਤ ਭੂਸ਼ਣ ਆਸ਼ੂ ਹੋਣ, ਤੁਸੀਂ ਮੌਜੂਦਾ ਪ੍ਰਧਾਨ ਰਾਜਾ ਵੜਿੰਗ ਹੋਣ, ਨਹੀਂ ਨਹੀਂ ਆ ਦੇਖੋ, ਇਹ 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 ਸਾਰੇ ਪੰਜਾਬ ਦੇ ਲੀਡਰ ਆ।
Brinder Singh Dhillon ਹੋਣ,
ਅਸੀਂ ਤਾਂ ਅੱਜ ਦੇ ਸਮੇਂ 'ਚ ਆਪਣੇ ਆਪ ਨੂੰ ਮਤਲਬ ਇੱਕ ਇਸਟੈਬਲਿਸ਼ ਕਰਨ ਦੀ ਹਾਲੇ ਹੋੜ ਵਿੱਚ ਆ। ਇਹ ਐਸਟੈਬਲਿਸ਼ਡ ਲੀਡਰਸ਼ਿਪ ਆ ਜਿਨ੍ਹਾਂ ਨੂੰ ਪੰਜਾਬ ਮਤਲਬ ਉਸ ਉਸ ਲੈਵਲ ਦੇ ਉੱਤੇ ਦੇਖਦਾ ਵਾ, ਇਹਨਾਂ ਵੱਲ ਦੇਖਦਾ ਵਾ। ਜਿਸ ਦਿਨ ਇਹ ਸਾਰੇ ਇੰਕਲੂਡਿੰਗ ਸਾਡੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਔਰ ਮਤਲਬ ਹੋਰ ਵੀ ਜਿਹੜੇ ਲੀਡਰ ਆ, ਉਹ ਸਾਰੇ ਇਕੱਠੇ ਹੋ ਕੇ ਸਿਰ ਨਾਲ ਸਿਰ ਜੋੜ ਕੇ ਪੰਜਾਬ ਦੇ ਵਾਸਤੇ ਕੋਈ ਚੰਗਾ ਰੋਡ ਮੈਪ, ਕੋਈ ਚੰਗਾ ਵਿਜ਼ਨ, ਕੱਲਾ ਇਹਨਾਂ ਨੂੰ ਭੰਡਣ ਨਾਲ ਅਸੀਂ ਸਰਕਾਰ ਨਹੀਂ ਬਣਾ ਪਾਵਾਂਗੇ। ਅਗਰ ਸੋਚੀਏ ਵੀ ਅਸੀਂ ਕੱਲਾ ਆਮ ਆਦਮੀ ਨੂੰ ਭੰਡ ਕੇ ਸਰਕਾਰ ਬਣਾ ਲਾਂਗੇ, ਭੰਡਣ ਵਾਲੇ ਤਾਂ ਕਈ ਸੋਸ਼ਲ ਮੀਡੀਆ ਇਨਫਲੂਐਂਸਰ ਆ, ਕਈ ਉਹ ਲੋਕ ਆ ਜਿਹੜੇ
ਇਹ ਦੱਸਣਾ ਜ਼ਰੂਰੀ ਹੋਊਗਾ ਤੁਹਾਡੇ ਪਟਾਰੇ 'ਚ ਕੀ ਹੈ।
ਸਾਡੇ ਕੋਲ ਸਾਨੂੰ ਆਪਣਾ ਔਰ ਸਾਨੂੰ ਉਹ ਹੁਣ ਮੰਨ ਲਓ ਪਟਾਰੇ ਦੇ ਵਿੱਚ ਸਾਡੇ ਕੋਲ ਇੱਕ ਬੰਦਾ ਆਵੇ, ਕੋਈ ਬਹੁਤ ਵੱਡਾ ਮੈਥਮੈਟੀਸ਼ੀਅਨ ਹੋਵੇ, ਕੋਈ ਸਕਾਲਰ ਹੋਵੇ, ਕੋਈ ਮਤਲਬ ਕੋਈ ਬਹੁਤ ਵੱਡਾ ਕੋਈ ਕਿਸੇ ਯੂ ਐਨ ਤੋਂ ਆ ਜਾਏ, ਕੋਈ ਹੋਰ ਕਿਸੇ ਐਡਮਿਨਿਸਟ੍ਰੇਟਿਵ ਜੌਬ ਤੋਂ ਆ ਜਾਏ, ਕੋਈ ਆਈਏਐਸ ਅਫਸਰ ਰਿਟਾਇਰ ਹੋਵੇ, ਗੱਲਾਂ ਤਾਂ ਉਹਦੀਆਂ ਵੀ ਬਹੁਤ ਸੋਹਣੀਆਂ ਹੋਣਗੀਆਂ, ਲੇਕਿਨ ਗੱਲਾਂ ਨਾਲ ਇਕੱਲਾ ਕੰਮ ਨਹੀਂ ਬਣਨਾ, ਉਹਦੀ ਪੁਰਾਣੀ ਕਾਰਗੁਜ਼ਾਰੀ ਵੀ ਤਾਂ ਵੇਖੀ ਜਾਵੇ ਨਾ।
ਉਹਦਾ ਪੁਰਾਣਾ ਉਹ ਕਰੈਕਟਰ ਵੀ ਤਾਂ ਵੇਖਿਆ ਜਾਵੇ, ਉਹਦਾ ਕਿਰਦਾਰ ਵੀ ਤਾਂ ਵੇਖਿਆ ਜਾਵੇ, ਉਹਨਾਂ ਦੀ ਜੋ ਕਾਰਗੁਜ਼ਾਰੀ ਰਹੀ ਆ ਆਪਣੇ ਸਮੇਂ ਦੇ ਵਿੱਚ ਉਹ ਵੀ ਵੇਖੀ ਜਾਵੇ ਨਾ। ਨਹੀਂ ਤਾਂ ਗੱਲਾਂ ਤਾਂ ਸ਼ਾਇਦ ਗਗਨ ਸ਼ੁਕਲਾ ਵੀ ਬਹੁਤ ਸੋਹਣੀਆਂ ਕਰ ਸਕਦਾ, ਲੇਕਿਨ ਗਗਨ ਸ਼ੁਕਲਾ ਦੇ ਉੱਤੇ ਅੱਜ ਗੱਲਾਂ ਦਾ ਕੱਲਾ ਮੁੱਲ ਕਰਨ ਨੂੰ ਜਾਂ ਬਰਿੰਦਰ ਢਿੱਲੋਂ ਬਹੁਤ ਸੋਹਣੀਆਂ ਗੱਲਾਂ ਕਰ ਲੂਗਾ, ਕੱਲੇ ਗੱਲਾਂ ਨਾਲ ਨਹੀਂ, ਉਹਦਾ ਕੱਦ ਵੀ ਹੋਣਾ ਚਾਹੀਦਾ, ਉਹਦਾ ਕਿਰਦਾਰ ਵੀ ਹੋਣਾ ਚਾਹੀਦਾ, ਉਹਦੀ ਪਾਰਟੀ ਨੂੰ ਕੰਟਰੀਬਿਊਸ਼ਨ ਵੀ ਹੋਣੀ ਚਾਹੀਦੀ ਆ। ਇਹ ਸਾਰੀਆਂ ਚੀਜ਼ਾਂ ਦੀ ਇੱਕ ਕਾਕਟੇਲ ਦੇ ਰੂਪ ਦੇ ਵਿੱਚ ਅਗਰ Congress ਪਾਰਟੀ ਪੇਸ਼ ਕਰੂਗੀ ਤੇ ਹੰਡਰਡ ਪਰਸੈਂਟ Congress ਪਾਰਟੀ ਦੀ ਸਰਕਾਰ।
ਅੱਛਾ, ਮੇਰਾ ਲਾਸਟ ਸਵਾਲ ਹੈ, ਨਵਜੋਤ ਕੌਰ ਸਿੱਧੂ ਤੇ ਕਾਰਵਾਈ ਹੋ ਗਈ, ਸਹੀ ਹੋਈ ਹੈ? ਕੀ ਲੱਗਦਾ ਨਵਜੋਤ ਸਿੱਧੂ ਤੇ ਵੀ ਕਾਰਵਾਈ ਨਾਲ ਬਣਦੀ ਹੈ?
ਨਹੀਂ ਨਹੀਂ, ਐਵੇਂ ਮੈਂ ਕਿਸੇ ਤੇ ਕਾਰਵਾਈ ਹੋ ਜੀ ਕਿਸੇ ਤੇ ਨਹੀਂ ਹੋਈ, ਇਹਦੇ ਨਾਲ ਮੈਂ ਫਿਰ ਤੁਹਾਨੂੰ ਕਹਿੰਦਾ ਕਿੰਨੇ ਲੋਕਾਂ ਨੂੰ ਬਾਹਰ ਕੱਢਾਂਗੇ, ਕਿੰਨੇ ਲੋਕਾਂ ਨੂੰ ਸ਼ਾਮਲ ਕਰਾਂਗੇ। ਇੱਕ ਪਾਸੇ ਅਸੀਂ ਲੋਕਾਂ ਨੂੰ ਬਾਹਰ ਕੱਢੀ ਜਾਂਦੇ ਆ, ਦੂਜੇ ਪਾਸੇ ਦੂਜੀ ਪਾਰਟੀਆਂ ਤੋਂ ਬੰਦੇ ਅੰਦਰ ਲਿਆਈ ਜਾਂਦੇ ਆ। ਬੰਦੇ ਕੱਢਣ ਨਾਲ ਜਾਂ ਬੰਦੇ ਲਿਆਉਣ ਨਾਲ ਅਗਰ ਸਰਕਾਰਾਂ ਬਣਦੀਆਂ ਹੋਣ ਤੇ ਫਿਰ ਤਾਂ ਮਤਲਬ ਸਰਕਾਰ ਬਣਾਉਣ ਦਾ ਫਾਰਮੂਲਾ ਹੀ ਬਹੁਤ ਵਧੀਆ।
ਨਵਜੋਤ ਕੌਰ ਸਿੱਧੂ ਨੂੰ ਬਾਹਰ ਕੱਢਣਾ ਗਲਤ ਹੈ?
ਨਹੀਂ ਨਹੀਂ, ਮੈਂ ਗਲਤ ਤਾਂ ਕਹਿ ਹੀ ਨਹੀਂ ਰਿਹਾ, ਮੈਂ ਤਾਂ ਕਹਿ ਹੀ ਨਹੀਂ ਰਿਹਾ, ਮੈਂ ਤਾਂ ਉਹਨੂੰ ਮਤਲਬ ਗਲਤ ਤਾਂ ਠਹਿਰਾ ਹੀ ਨਹੀਂ ਰਿਹਾ, ਪਰ ਮੇਰਾ ਮਤਲਬ ਆ ਉਹ ਐਡਾ ਵੱਡਾ ਮੁੱਦਾ ਨਹੀਂ ਆ ਵੀ ਨਵਜੋਤ ਕੌਰ ਸਿੱਧੂ ਕੱਲ ਨੂੰ ਕੱਲ ਨੂੰ ਕਿਸੇ ਹੋਰ ਨੂੰ ਬਾਹਰ ਕੱਢ ਦਿੱਤਾ ਜਾਵੇ, ਕੀ ਉਹਦੇ ਨਾਲ ਪਾਰਟੀ ਸਾਰੀ ਖਰੂ ਖਰੂ ਹੋ ਜਾਊਗੀ? ਇਹ Congress ਪਾਰਟੀ ਆ, ਇਹਦੇ ਵਿੱਚ ਮਤਲਬ ਤੁਸੀਂ ਉਹ ਕਹਿੰਦੇ ਆ ਨਾ ਵੀ ਪਹਿਲਾਂ ਤਾਂ ਕਹਿੰਦੇ ਇੱਟ ਪੁੱਟਿਆਂ ਲੀਡਰ ਲੱਭਦਾ, ਇੱਥੇ ਤਾਂ ਇੱਟ ਪੁੱਟਿਆਂ ਮੁੱਖ ਮੰਤਰੀ ਦਾ ਕੈਂਡੀਡੇਟ ਲੱਭ ਜਾਂਦਾ। ਸੋ ਇੱਥੇ ਸਾਰੇ ਹੀ ਤਿਆਰ ਬੈਠੇ। ਜਦੋਂ ਚਰਨਜੀਤ ਚੰਨੀ ਮੁੱਖ ਮੰਤਰੀ ਬਣੇ ਸੀ ਉਦੋਂ ਕੈਂਡੀਡੇਟ ਕੋਈ ਹੋਰ ਸੀਗੇ, ਬਣ ਚਰਨਜੀਤ ਚੰਨੀ ਗਏ। ਅੱਜ ਉਸੇ ਕਰਕੇ ਅੱਜ ਚਰਨਜੀਤ ਚੰਨੀ ਮਤਲਬ ਜਿਹੜਾ ਉਹਨਾਂ ਦਾ ਅੱਜ ਕੱਦ ਬਣਿਆ ਹੋਇਆ ਵਾ, ਅੱਜ ਅੱਜ ਦੇ ਸਮੇਂ 'ਚ Congress ਪਾਰਟੀ ਲੀਡਰ ਬਣਾਉਣਾ ਵੀ ਜਾਣਦੀ ਆ, Congress ਪਾਰਟੀ ਆਪਣੇ ਲੀਡਰ ਨੂੰ ਪ੍ਰੋਟੈਕਟ ਕਰਨਾ ਵੀ ਜਾਣਦੀ ਆ, ਔਰ Congress ਪਾਰਟੀ ਅਗਰ ਸਾਰੇ ਲੀਡਰ ਛੱਡ ਵੀ ਜਾਣ ਤੇ Congress ਪਾਰਟੀ ਨਵੇਂ ਲੀਡਰ ਖੜੇ ਕਰਨਾ ਵੀ ਜਾਣਦੀ ਆ। ਅਗਰ ਬੰਦਾ ਸੋਚੇ, ਮੈਂ ਸੋਚਾਂ ਵੀ ਮੇਰੇ ਮੈਂ ਮੇਰੇ ਜਾਣ ਨਾਲ ਜਾਂ ਮੇਰੇ ਕੱਢਣ ਨਾਲ ਸ਼ਾਇਦ Congress ਪਾਰਟੀ ਦੀ ਕਿਤੇ ਰਾਜਨੀਤੀ ਖਰਾਬ ਹੋ ਜੂਗੀ, ਤੇ ਜਿਹੜਾ ਮਰਜ਼ੀ ਆ ਉਹ ਹਰੇਕ ਨੂੰ ਇਹ ਗਲਤਫਹਿਮੀ ਹੋਈਆਂ। ਲੇਕਿਨ ਲੋੜ ਕੀ ਆ ਬੰਦੇ ਕੱਢਣ ਜਾਂ ਬੰਦੇ ਲਿਆਉਣ ਦੀ ਨਹੀਂ। ਇਹਨਾਂ ਚੀਜ਼ਾਂ ਨਾਲ ਹਵਾ ਜਾਂ ਨੈਰੇਟਿਵ ਜ਼ਰੂਰ ਮਾੜਾ ਮੋਟਾ ਬਣ ਜਾਂਦਾ, ਉਹ Congress ਪਾਰਟੀ ਵੱਲ ਜੀ ਉਹ ਵੀ ਲੀਡਰ ਚਲਾ ਗਿਆ ਜੀ, Congress ਨੇ ਇਹ ਵੀ ਕੱਢਤਾ। ਗੱਲ ਇਹ ਆ ਵੀ ਅਸੀਂ ਜੋ ਬੋਲਦੇ ਪਏ ਆ ਸਰਕਾਰ ਦੇ ਉਲਟ, ਉਹ ਕਿੰਨਾ ਕੁ ਕ੍ਰੈਡੀਬਲ ਆ, ਅਸੀਂ ਜਿਹੜਾ ਰੋਡ ਮੈਪ ਦੇਣ ਲੱਗੇ ਆ ਉਹਦੀ ਕੀ ਸਾਡੀ ਰੂਪਰੇਖਾ ਵਾ, ਅਸੀਂ ਕੀ ਵਿਜ਼ਨ ਦਵਾਂਗੇ, ਔਰ ਅਸੀਂ ਕੱਲਾ ਇੱਕ ਬੰਦਾ ਨਹੀਂ, ਅਸੀਂ ਕਿਹੜੇ ਪੰਦਰਾਂ ਵੀਹ ਪੱਚੀ ਜਾਣੇ ਉਹ Congress ਰੂਪ Congress ਦੇ ਪੇਸ਼ ਕਰਾਂਗੇ ਜਿਨ੍ਹਾਂ ਮਗਰ ਪੰਜਾਬ ਮਤਲਬ ਇਕਜੁੱਟ ਹੋ ਕੇ ਲੱਗ ਜੂਗਾ। ਕੱਲੇ ਇੱਕ ਬੰਦੇ ਦੀ ਇਹ ਪੋਸਿਬਿਲਿਟੀ ਨਹੀਂ ਆ ਵੀ ਇੱਕ ਬੰਦਾ ਕੋਈ ਵੀ।
ਕਲੈਕਟਿਵ ਹੋਣਾ ਚਾਹੀਦਾ,
ਜਦੋਂ ਕੈਪਟਨ ਅਮਰਿੰਦਰ ਸਿੰਘ ਵੀ ਸਰਕਾਰ ਬਣੀ ਸੀ ਉਦੋਂ ਵੀ ਸਾਰੇ ਲੀਡਰਾਂ ਨੇ ਉਹਨਾਂ ਦਾ ਸਾਥ ਦਿੱਤਾ ਸੀ, ਸਾਰਿਆਂ ਨੇ ਯੂਨਾਈਟਿਡ ਫੇਸ ਦਿੱਤਾ ਸੀ। ਉਵੇਂ ਹੀ ਅੱਜ ਵੀ ਲੋੜ ਆ ਸਾਰੇ ਲੀਡਰਾਂ ਨੂੰ ਇਕੱਠਾ ਕਰਕੇ ਇੱਕ ਇੱਕ ਪਲੇਟਫਾਰਮ ਦੇ ਉੱਤੇ ਖੜਾ ਕਰਨਾ ਔਰ ਲੀਡਰਾਂ ਨੂੰ ਵੱਡਾ ਦਿਲ ਵਿਖਾਣਾ ਪਊਗਾ।
ਕੁਝ ਹੋ ਜਾਣਗੇ ਇਕੱਠੇ?
ਨਹੀਂ ਨਹੀਂ ਹੋਣਗੇ ਤੇ ਆਪਣਾ ਖਤਾ ਖਾਣਗੇ ਜੋ ਅਸੀਂ ਬਾਈ ਚ ਖਾਧੀ ਆ। ਬਾਈ ਦੇ ਵਿੱਚ ਅਗਰ ਆਮ ਆਦਮੀ ਪਾਰਟੀ ਆਈ ਆ ਤੇ ਉਹਦੇ ਵਿੱਚ ਸਾਡਾ ਵੀ ਕਸੂਰ ਉਹਨਾਂ ਬਰਾਬਰ ਦਾ ਵਾ, ਅਸੀਂ ਉਹਨਾਂ ਲੋਕਾਂ ਨੂੰ ਇੱਕ ਯੂਨਾਈਟਿਡ ਫਰੰਟ ਨਹੀਂ ਵਿਖਾ ਸਕੇ। ਸੋ ਜਿਹੜੀ ਗੱਲ ਆ ਗਈ ਕੱਢਣ ਕਢਾਉਣ ਦੀ ਜਾਂ ਰੱਖਣ ਰਖਾਉਣ ਦੀ, ਇੱਕ ਵਾਰ Congress ਪਾਰਟੀ ਨੂੰ ਇਹ ਤੈਅ ਕਰ ਦੇਣਾ ਚਾਹੀਦਾ ਵੀ ਆਹ ਸਾਡੀ ਟੀਮ ਆ, ਇਹ ਟੀਮ ਦੇ ਨਾਲ ਜਿਹੜਾ ਚੱਲੂਗਾ ਉਹ Congress ਪਾਰਟੀ ਦਾ ਮਤਲਬ ਸਿਪਾਹੀ ਰਹੂਗਾ ਔਰ ਆਹ ਸਾਡੀ ਟੀਮ ਆ ਜਿਹੜੀ ਸਤਾਈ ਦੇ ਵਿੱਚ ਇਲੈਕਸ਼ਨ ਲੜੂਗੀ। ਅਸਲ ਵਿੱਚ ਪ੍ਰੋਬਲਮ ਕਿਤੇ ਨਾ ਕਿਤੇ ਹਾਈ ਕਮਾਂਡ ਵੱਲੋਂ ਵੀ ਇਹ ਵੀ ਆ ਜਾਂਦੀ ਆ ਵੀ ਕਈ ਵਾਰ ਕਈ ਲੋਕਾਂ ਨੂੰ ਇਹ ਮਹਿਸੂਸ ਹੁੰਦਾ ਵੀ ਸਾਡੀ ਸੁਣਵਾਈ ਨਹੀਂ ਹੁੰਦੀ। ਉਹ ਫਰਸਟ੍ਰੇਸ਼ਨ ਕਈ ਵਾਰ ਕੈਮਰਿਆਂ ਦੇ ਉੱਤੇ ਆ ਜਾਂਦੀ ਆ, ਜੋ ਕਿ ਮੈਨੂੰ ਮੈਡਮ ਨਵਜੋਤ ਕੌਰ ਸਿੱਧੂ ਚ ਵੇਖਦੀ ਆ। ਉਹ ਉਹ ਕਿਤੇ ਨਾ ਕਿਤੇ ਫਰਸਟ੍ਰੇਸ਼ਨ ਚ ਦਿੱਤੇ ਹੋਏ ਉਹ ਮਤਲਬ ਜਿਹੜੇ ਦਿੱਤੇ ਹੋਏ ਉਹਨਾਂ ਦੇ ਮਤਲਬ ਬਿਆਨ ਆ, ਜਿਹੜੇ ਮਤਲਬ ਮੈਨੂੰ ਲੱਗਦਾ ਸ਼ਾਇਦ ਉਹ ਗੁੱਸਾ ਕਿਸੇ ਹੋਰ ਤੇ ਸੀ, ਨਿਕਲ ਕਿਸੇ ਹੋਰ ਤੇ ਗਿਆ। ਔਰ ਇਹ ਤਾਂ ਉਹਨਾਂ ਤੋਂ ਪੁੱਛੋ ਨਾ, ਨਹੀਂ ਤਾਂ ਇਹ ਲੱਗਦਾ।
ਕਿਹਦਾ ਗੁੱਸਾ ਕੀਤੇ ਕੱਢ ਕੇ? ਤੁਹਾਨੂੰ ਇਹ ਕਿਵੇਂ ਰਿਅਲਾਈਜ਼ ਹੋ ਗਿਆ, ਕਿਵੇਂ ਫੀਲ ਹੋ ਗਿਆ?
ਮੈਨੂੰ ਦੱਸੋ, ਉਹਨਾਂ ਨੇ ਸਾਰੀ ਪਾਰਟੀ ਨੂੰ ਲਿਆ ਕੇ ਖੜੇ ਕਰਤਾ ਕਟਘਰੇ ਦੇ ਵਿੱਚ, ਉਹਨਾਂ ਨੇ ਕੋਈ ਮਤਲਬ ਛੱਡਿਆ ਹੀ ਨਹੀਂ। ਅੱਜ ਦੇ ਸਮੇਂ ਦੇ ਵਿੱਚ ਮੈਨੂੰ ਕਿਸੇ ਗੱਲ ਤੋਂ ਤਾਂ ਨਾਰਾਜ਼ ਹੋਣਗੇ ਨਾ ਹੁਣ।
ਨਾਰਾਜ਼ ਤੇ ਖਫਾ ਸੀਗੇ ਉਹ।
ਅਗਰ ਉਹਨਾਂ ਦੀ ਗੱਲਾਂ ਦੇਖੋ, ਉਹਨਾਂ ਨੇ ਰਾਹੁਲ ਗਾਂਧੀ ਦੇ ਪੀਏ ਵੀ ਵਿਕੇ ਹੋਏ ਕਹਿਤੇ। ਉਹਨਾਂ ਨੇ ਕਹਿਤਾ ਉੱਪਰ ਇੱਕ ਬੰਦਾ ਇੱਥੇ ਬੈਠਾ ਹੋਇਆ ਉੱਪਰ, ਅਸੀਂ ਬਾਰ-ਬਾਰ ਕਹਿੰਦੇ ਹਾਂ ਰਾਹੁਲ ਗਾਂਧੀ ਨੂੰ ਅਸੀਂ ਲਿਆਉਣਾ ਚਾਹੁੰਦੇ ਹਾਂ, ਸਾਡੀ ਗੱਲ ਨਹੀਂ ਸੁਣੀ ਜਾਂਦੀ। ਔਰ ਉਹਨਾਂ ਨੇ ਫਿਰ ਇਹ ਵੀ ਕਹਿ ਦਿੱਤਾ ਵੀ ਅਸੀਂ ਸਾਡੇ ਕੋਲ ਪੰਜਾਬ ਦਾ ਰੋਡ ਮੈਪ ਲੈਣਾ ਲੈਣ, ਨਹੀਂ ਤਾਂ ਨਾ ਲੈਣ, ਨਹੀਂ ਤਾਂ ਅਸੀਂ ਤਾਂ ਘਰ ਬੈਠੇ ਹਾਂ। ਸੋ ਉਹ ਬੇਸਿਕਲੀ ਇਹ ਆਸ ਉਮੀਦ ਕਰਦੇ ਪਏ ਆ ਵੀ ਉਹਨਾਂ ਦੀ ਕਿਤੇ ਨਾ ਕਿਤੇ ਸੁਣਵਾਈ ਹੋਵੇ, ਉਹ ਆਪਣੀ ਗੱਲ ਸੁਣਾਉਣ ਦਾ ਤਰੀਕਾ ਲੱਭ ਰਹੇ ਆ। ਉਹਨਾਂ ਨੂੰ ਲੱਗਦਾ ਵੀ ਮੇਰੀ ਸ਼ਾਇਦ ਹੁਣ ਮੈਂ ਮੀਡੀਆ 'ਚ ਆ ਕੇ ਇਹ ਗੱਲਾਂ ਬੋਲਾਂ ਤੇ ਮੇਰੇ ਨਾਲ ਕੋਈ ਗੱਲ ਕਰੇ, ਜਿਹੜੀ ਬੜੇ ਲੰਬੇ ਸਮੇਂ ਤੋਂ ਉਹਨਾਂ ਦੀ ਇੱਕ ਜਿਹੜੀ, ਦੇਖੋ ਜੋ ਮਰਜ਼ੀ ਕਹੋ, ਨਵਜੋਤ ਸਿੰਘ ਸਿੱਧੂ ਦਾ ਇੱਕ ਮਤਲਬ ਉਹ ਆਪਣਾ ਆਪਣੇ ਆਪ ਨੂੰ ਇੱਕ ਮਤਲਬ ਐਂ ਸਮਝਦੇ ਆ ਵੀ ਮੇਰੇ ਮੈਂ ਮਤਲਬ ਵੱਖਰਾ ਵਾਂ, ਮੈਂ ਡਿਫਰੈਂਟ ਆ, ਮੈਂ ਮੇਰੇ ਤੋਂ ਉੱਪਰ ਮਤਲਬ ਸ਼ਾਇਦ ਕੋਈ ਸਿਆਸਤਦਾਨ ਨਹੀਂ ਆ। ਸੋ ਮੈਂ ਉਹੀ ਉਹੀ ਆਸ ਉਮੀਦ ਇੱਕ ਬੰਦੇ ਦੀ ਉਹ ਰਿਐਲਿਟੀ ਬਣ ਜਾਂਦੀ ਆ, ਬੰਦੇ ਨੂੰ ਲੱਗਦਾ ਵੀ ਸ਼ਾਇਦ ਇਹੋ ਹੀ ਇੱਕ ਸੱਚਾਈ ਆ। ਲੇਕਿਨ ਮੈਂ ਫਿਰ ਕਹਿੰਦਾ ਇੱਥੇ ਬਹੁਤ ਲੀਡਰ ਆਏ, ਬੜੇ ਲੀਡਰ ਆਣਗੇ, ਬੜੇ ਲੀਡਰ ਜਾਣਗੇ। ਕਿਸੇ ਇੱਕ ਬੰਦੇ ਦੇ ਉੱਤੇ ਨਾ Congress ਪਾਰਟੀ ਖੜੀ ਆ, ਨਾ ਪੰਜਾਬ ਖੜਾ ਵਾ, ਨਾ ਹੀ ਕੋਈ ਬਾਕੀ ਪਾਰਟੀਆਂ ਖੜਾ ਵਾ। ਸੁਖਬੀਰ ਬਾਦਲ ਨੂੰ ਵੇਖ ਲਓ, ਬਾਦਲ ਪਰਿਵਾਰ ਨੂੰ ਵੇਖ ਲਓ, ਭਗਵੰਤ ਮਾਨ ਨੂੰ ਵੇਖ ਲਓ, ਇਹਨਾਂ ਨੇ ਵੀ ਆਪਣੇ ਇਹਨਾਂ ਸਾਰੀ ਪਾਰਟੀਆਂ ਦੇ ਵਿੱਚ ਇੱਕ ਮਤਲਬ ਕਿਸੇ ਇੱਕ ਲੀਡਰ ਦੇ ਉੱਤੇ ਕਦੀ ਕੋਈ ਪਾਰਟੀ ਜਿਹੜੀ ਖੜੀ ਹੁੰਦੀ ਆ, ਉਹਦਾ ਅੰਤ ਬਹੁਤ ਜਲਦੀ ਆ ਜਾਂਦਾ। Congress ਪਾਰਟੀ ਅਗਰ ਲੰਮਾ ਸਮਾਂ ਸਰਵਾਈਵ ਕੀਤੀ ਆ, ਉਹਦਾ ਕਾਰਨ ਸਭ ਤੋਂ ਵੱਡਾ ਇਹੋ ਹੀ ਰਿਹਾ ਵਾ ਵੀ Congress ਪਾਰਟੀ ਕੋਲ ਲੀਡਰ ਖੜੇ ਕਰਨ ਦੀ, ਲੀਡਰ ਪੈਦਾ ਕਰਨ ਦੀ ਔਰ ਲੀਡਰਾਂ ਨੂੰ ਅੱਗੇ ਲੈ ਕੇ ਜਾਣ ਦੀ ਔਰ ਲੀਡਰਾਂ ਨੂੰ ਮਤਲਬ ਉਹ ਸ਼ਮਤਾ ਹੈ Congress ਪਾਰਟੀ ਕੋਲ ਮਤਲਬ ਬਾਰ-ਬਾਰ ਲੀਡਰਸ਼ਿਪ ਪ੍ਰੋਡਿਊਸ ਕਰਨ ਦੀ। ਇਸ ਕਰਕੇ ਮੈਂ ਇਹ ਗੱਲ ਕਹਿੰਦਾ, ਕਿਸੇ ਬੰਦੇ ਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਮੇਰੇ ਬਿਨਾਂ ਪਾਰਟੀ ਨਹੀਂ ਚੱਲ ਸਕਦੀ, ਹਰ ਬੰਦਾ ਪਾਰਟੀ 'ਚ।
ਤਾਂ ਬਹੁਤ ਮਿਹਰਬਾਨੀ। Brinder Singh Dhillon ਖਾਸ ਤੌਰ ਤੇ ਜੁੜੇ ਹੋਏ ਸੀ। Congress ਦੇ ਇੰਟਰਨਲ ਕਲੇਸ਼ ਨੂੰ ਲੈ ਕੇ ਖੁੱਲ੍ਹ ਕੇ ਚਰਚਾ ਹੋਈ ਆ। ਕਹਿੰਦੇ ਕੋਈ ਇੱਕ ਸ਼ਖਸੀਅਤ Congress ਪਾਰਟੀ ਨਹੀਂ ਹੈ, ਕਲੈਕਟਿਵ ਕੰਮ ਕਰਨਾ ਹੈ। ਇਹੀ ਕੁਝ ਦੋ ਹਜ਼ਾਰ ਬਾਈ ਚ ਹੋਇਆ ਸੀ ਤੇ ਇਹੀ ਕੁਝ ਹੁਣ ਦੋ ਹਜ਼ਾਰ ਸਤਾਈ ਚ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ।